ਕਈ ਵਾਰ ਤਾਂ ਇੱਦਾਂ ਦਾ ਕੰਮ ਹੋ ਜਾਂਦਾ ਸੀਗਾ, ਫਰਾਟਾ ਪੱਖਾ ਹੁੰਦਾ ਸੀਗਾ, ਉਹ ਕਈ ਵਾਰ ਚੱਲਦਾ ਚੱਲਦਾ ਜਾਮ ਹੋ ਜਾਂਦਾ ਸੀ।
ਹੂੰ ਹੂੰ
ਮੈਂ ਰਾਤ ਨੂੰ ਚੱਪਲਾਂ ਰੱਖ ਕੇ ਸੌ ਜਾਣੀ ਆ ਸ਼ਾ ਸਿਰਹਾਣੇ, ਜਦੋਂ ਬੰਦ ਹੋਇਆ ਨੀਂਦ ਖੁੱਲ੍ਹਣੀ, ਉਹ ਬੰਦ ਪਿਆ, ਚੱਪਲ ਮਾਰਨੀ ਚੱਕ ਕੇ ਮੈਂ, ਉਹ ਫਿਰ ਚੱਲ ਪੈਂਦਾ ਸੀਗਾ।
ਹੂੰ ਅੱਛਾ।
ਹਾਂ, ਇੱਦਾਂ ਦੀ ਗੱਲਬਾਤ ਸੀ। ਅਤੇ ਕੇਰਾਂ ਜਦੋਂ ਮੀਂਹ ਪੈਣ ਲੱਗ ਗਏ, ਕਾਫੀ ਮੀਂਹ ਪੈਂਦੇ ਹੁੰਦੇ ਸੀਗੇ ਅਤੇ ਅੰਦਰ ਪਾਣੀ ਆ ਜਾਂਦਾ ਥੀਏਟਰ ਦੇ।
ਹੂੰ ਅੱਛਾ।
ਹਾਂ, ਅਤੇ ਫਿਰ ਮੈਂ ਇੱਕ ਕੋਨੇ ਦੇ ਵਿੱਚ ਸਿਰਹਾਣਾ ਸਿੱਟਣਾ ਪੈ ਜਾਣਾ ਜੀ। ਅਤੇ ਕਈ ਵਾਰ ਚੂਹੇ ਵੀ ਬਹੁਤ ਤੰਗ ਕਰਦੇ ਸੀ ਮੈਨੂੰ, ਚੂਹੇ ਆ ਜਾਣੇ ਅੰਦਰ, ਮੈਂ ਸੁੱਤਾ ਪਿਆ ਹੋਣਾ, ਉੱਤੇ ਛਾਲ ਮਾਰਨੀ।
ਅੱਛਾ। ਹੂੰ
ਪਲੇਅ ਤਿਆਰ ਕਰਨਾ, ਆਪ ਹੀ ਸਾਰੀ ਮਤਲਬ ਤਿਆਰੀ ਕਰਨੀ ਥੀਏਟਰ ਦੀ, ਦਰੀਆਂ ਵਿਛਾਉਣੀਆਂ, ਉਹਨਾਂ ਵਾਸਤੇ ਚਾਹ ਬਣਾਉਣੀ, ਖੀਰ ਬਣਾਉਣੀ, ਉਹਨਾਂ ਨੂੰ ਵਰਤਾਉਣੀ ਵੀ ਮੈਂ, ਨਾਟਕ ਵੀ ਮੈਂ ਦਿਖਾਉਣਾ, ਵਰਤਾਉਣੀ ਵੀ ਮੈਂ, ਚਾਹ ਚੂਹ ਪਿਆ ਕੇ ਉਸ ਤੋਂ ਬਾਅਦ ਜਦੋਂ ਚਲੇ ਜਾਣਾ ਸਾਰਿਆਂ ਨੇ, ਦਰੀਆਂ ਸਾਂਭਣੀਆਂ, ਝਾੜ ਝੂੜ ਕੇ, ਭਾਂਡੇ ਮਾਂਜ ਕੇ, ਆਪ ਹੀ ਫਿਰ ਸਾਰਾ ਕੁਛ ਕਰਦਾ।
ਹੂੰ
ਤੇ ਮੈਂ ਜਦੋਂ ਆਇਆ ਸੀਗਾ ਨਾ ਜੀ, ਮੈਂ ਇਹ ਨਹੀਂ ਸੋਚ ਕੇ ਆਇਆ ਸੀ ਵੀ ਮੈਂ ਕੱਲ੍ਹ ਨੂੰ ਐਕਟਰ ਬਣ ਜਾਊਂਗਾ ਜਾਂ ਪਰਸੋਂ। ਮੈਂ ਦਸ ਸਾਲ ਕੱਢ ਕੇ ਆਇਆ ਸੀ ਜ਼ਿੰਦਗੀ।
ਲਈ ਇੰਨਾ ਕੁਝ ਮੈਨੇਜ ਕਰ ਲੈਣਾ, ਉਮਰ ਵੀ ਕੋਈ ਬਾਹਲੀ ਖਾਸ ਨਹੀਂ ਹੋਊਗੀ, ਐਂਡ ਆਏਂ ਨਹੀਂ ਲੱਗਿਆ ਵੀ ਕੱਲਾਪਨ ਜਿਹਾ ਨਹੀਂ ਮਹਿਸੂਸ ਹੋਇਆ ਕਿ ਮੈਂ ਤਾਂ ਕੱਲਾ ਹੀ ਸਾਰਾ ਕੁਝ ਕਰੀ ਜਾਂਦਾ?
ਪਤਾ ਨਹੀਂ ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ, ਪਤਾ ਨਹੀਂ ਉਸ ਵੇਲੇ ਮੇਰੇ 'ਚ ਜੋਸ਼ ਹੀ ਇੰਨਾ ਸੀਗਾ, ਪਰ ਮੈਂ ਸਾਰਾ ਕੁਝ ਭੁੱਲ ਗਿਆ ਸੀ, ਦੁਨੀਆਂਦਾਰੀ ਜੋ ਵੀ ਚੀਜ਼ ਸੀ ਕਿਸੇ ਦਾ।
ਵੀ ਥੀਏਟਰ ਲਈ ਸਮਰਪਣ ਕਰਤਾ।
ਹਾਂ, ਸਾਰਾ ਕੁਛ ਛੱਡ ਹੀ ਛੱਡ ਹੀ ਦਿੱਤਾ ਸੀ ਮੈਂ ਜ਼ਿੰਦਗੀ ਦਾ।
ਹੂੰ
ਲੰਬੇ ਲੰਬੇ ਵਾਲ ਹੋ ਗਏ ਸੀ, ਦਾੜ੍ਹੀ ਹੋ ਗਈ ਸੀ, ਜਿਵੇਂ ਸਰ ਨੇ ਕਹਿਣਾ ਉਵੇਂ ਕਰਨਾ।
ਜੀ।
ਰਿਸ਼ਤੇਦਾਰ ਵੀ ਕਈ ਨਾਰਾਜ਼ ਹੋ ਗਏ ਮੇਰੇ ਤੋਂ, ਵਿਆਹ ਹੋ ਗਏ ਕਈਆਂ ਦੇ ਵੀ ਤੂੰ ਵਿਆਹ ਵੀ ਨਹੀਂ ਆਉਂਦਾ, ਕੋਈ ਫੰਕਸ਼ਨ 'ਤੇ ਨਹੀਂ ਆਉਂਦਾ।
ਹਾਂ।
ਤੇ ਮੈਂ ਜਦੋਂ ਆਇਆ ਸੀਗਾ ਨਾ ਜੀ, ਮੈਂ ਇਹ ਨਹੀਂ ਸੋਚ ਕੇ ਆਇਆ ਸੀ ਵੀ ਮੈਂ ਕੱਲ੍ਹ ਨੂੰ ਐਕਟਰ ਬਣ ਜਾਊਂਗਾ ਜਾਂ ਪਰਸੋਂ। ਮੈਂ ਦਸ ਸਾਲ ਕੱਢ ਕੇ ਆਇਆ ਸੀ ਜ਼ਿੰਦਗੀ ਦੇ।
ਹੂੰ
ਜਦੋਂ ਅਸੀਂ ਸੈੱਟ 'ਤੇ ਗਏ ਜੀ, ਮੈਨੂੰ ਬੈਂਟੀ ਮਿਲੀ,
ਹਾਂ ਹਾਂ।
ਮੈਂ ਆਪਦੇ ਆਪ 'ਚ ਖੁਸ਼ ਹੋਈ ਜਾਵਾਂ ਵੀ ਸਾਨੂੰ ਬੈਂਟੀ ਮਿਲੀ ਆ ਯਾਰ।
ਅੱਛਾ। ਸਤਿ ਸ਼੍ਰੀ ਅਕਾਲ ਜੀ, Noor Varjot Talks ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਫਿਲਮੀ ਦੁਨੀਆ ਦੇ ਵਿੱਚ ਇੱਕ ਨਵੀਂ ਪੁਲਾਂਘ ਪੁੱਟਣ ਜਾ ਰਹੇ ਅੱਜ ਨੌਜਵਾਨ ਦੇ ਨਾਲ ਤੁਹਾਨੂੰ ਮਿਲਾਵਾਂਗੇ, ਗੱਲਬਾਤ ਕਰਾਂਗੇ। ਨਵੀਂ ਫਿਲਮ ਆਈ ਹੈ ਇਲਤੀ, ਜਿਸ ਦੇ ਵਿੱਚ ਕਿਰਦਾਰ ਨਿਭਾਇਆ, ਹੋਰ ਆਉਣ ਵਾਲੀਆਂ ਅਪਕਮਿੰਗ ਫਿਲਮਾਂ ਨੇ। ਜਸ਼ਨ ਸਰਾਂ ਇਸ ਵੇਲੇ ਸਾਡੇ ਨਾਲ ਮੌਜੂਦ ਨੇ, ਨੌਜਵਾਨ ਨੇ, ਯੰਗ ਨੇ ਔਰ ਸਟਰਗਲ ਵੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਮੈਂ ਵਧੀਆ, ਤੁਸੀਂ ਦੱਸੋ?
ਮੈਂ ਬਹੁਤ ਵਧੀਆ। ਜਸ਼ਨ, ਫਿਲਮ ਆਈ ਹੈ ਤੁਹਾਡੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਤੁਹਾਨੂੰ।
ਹਾਂਜੀ, Thank you, thank you.
Jashan, struggle ਬਹੁਤ ਕੀਤਾ ਹੁੰਦਾ, ਕਹਿੰਦੇ ਜਦੋਂ ਬੰਦਾ ਇੱਕ ਪਰਦੇ ਤੇ ਆਉਂਦਾ ਹੈ ਨਾ, ਲੋਕੀ ਉਦੋਂ ਵੇਖਦੇ ਨੇ, ਪਰ ਪਰਦੇ ਤੋਂ ਪਿੱਛੇ ਦੀ ਜੋ ਮਿਹਨਤ ਹੈ ਉਹ ਕੋਈ ਵੀ ਨਹੀਂ ਵੇਖਦਾ। ਕਿੰਨਾ ਕੁ ਸਟਰਗਲ ਰਿਹਾ ਜਸ਼ਨ, ਕਦੋਂ ਸ਼ੁਰੂਆਤ ਹੋਈ, ਕਿਵੇਂ ਇਸ ਲਾਈਨ ਦੇ ਵਿੱਚ ਆਏ?
ਸ਼ੁਰੂਆਤ ਜੀ ਮੈਂ ਉੱਨੀ ਦੇ ਵਿੱਚ ਆਇਆ ਸੀਗਾ ਆਪਣਾ ਇੱਥੇ ਪਟਿਆਲੇ ਜੀ, ਅਤੇ ਘਰੋਂ ਮੈਂ ਆਇਆ ਉੱਨੀ ਦੇ ਵਿੱਚ ਅਤੇ ਯੂਨੀਵਰਸਿਟੀ ਵਿੱਚ ਮੈਂ ਫੋਰਮ ਭਰਿਆ ਸੀਗਾ।
ਜੀ।
ਮੈਨੂੰ ਪਤਾ ਨਹੀਂ ਸੀਗਾ ਥੀਏਟਰ ਦਾ ਵੀ ਥੀਏਟਰ ਕੀ ਹੁੰਦਾ, ਐਕਟਿੰਗ ਕੀ ਹੁੰਦੀ ਆ, ਮੈਨੂੰ ਕੁਛ ਨਹੀਂ ਸੀ ਪਤਾ, ਮੈਂ ਕੋਰਾ ਕਾਗਜ਼ ਸੀਗਾ ਬਿਲਕੁਲ।
ਠੀਕ ਹੈ ਜੀ, ਕੁਛ ਵੀ ਨਹੀਂ। ਫਿਰ ਥੀਏਟਰ ਦੇ ਵਿੱਚ ਕਿਵੇਂ ਭਰਿਆ ਵੀ ਮਤਲਬ ਕਿ ਮਨ ਚ ਆਇਆ ਕਿ ਥੀਏਟਰ ਹੀ ਕਰਨਾ ਹੈ ਜਾਂ?
ਉਹ ਮੈਂ ਤੁਹਾਨੂੰ ਦੱਸਦਾ ਜੀ। ਅਤੇ ਪੜ੍ਹਾਈ ਦੇ ਵਿੱਚ ਤਾਂ ਮੈਂ ਕਮਜ਼ੋਰ ਹੀ ਸੀਗਾ, ਮੈਨੂੰ ਮੋਡਲਿੰਗ ਦਾ ਲੱਗਿਆ ਵੀ ਇਹ ਕੰਮ ਸੌਖਾ ਜਿਹਾ ਵੀ ਚੱਲ ਆਪਾਂ ਕਰ ਲਾਂਗੇ।
ਅੱਛਾ। ਹਾਂ। ਹੂੰ
ਅਤੇ ਫਿਰ ਮੈਂ ਇੱਥੇ ਭਰਤਾ ਸੀਗਾ film M T V production ਦਾ, ਪਤਾ ਨਹੀਂ ਕੁਛ ਹੈਗਾ ਸੀਗਾ ਇੱਥੇ ਯੂਨੀਵਰਸਿਟੀ ਦੇ ਵਿੱਚ। ਮੈਂ ਚਲੋ ਫਿਲਮਾਂ ਦੀ ਕੰਮ ਆ, ਕੁਛ ਸਿਖਾਉਣਗੇ।
ਠੀਕ ਹੈ।
ਅਤੇ ਮੈਂ ਫੋਰਮ ਭਰਿਆ ਅਤੇ ਪਹਿਲਾਂ ਕੌਂਸਲਿੰਗ ਹੋਈ, ਮੇਰਾ ਨਾਂ ਆਇਆ ਨਹੀਂ ਗਾ।
ਹੂੰ
ਦੂਸਰੀ ਕੌਂਸਲਿੰਗ 'ਤੇ ਆਇਆ, ਫਿਰ ਵੀ ਨਾ ਆਇਆ। ਤੀਸਰੀ 'ਚ ਆਇਆ, ਫਿਰ ਵੀ ਨਹੀਂ ਆਇਆ।
ਹੂੰ
ਫਿਰ ਮੈਂ ਯੂਨੀਵਰਸਿਟੀ ਦੇ ਵਿੱਚ ਜਦੋਂ ਤੀਸਰੀ ਕਾਉਂਸਲਿੰਗ 'ਚ ਨਾਂ ਨਹੀਂ ਆਇਆ ਤੇ ਫਿਰ ਮੈਂ ਉਦਾਸ ਜਿਹਾ ਹੋ ਗਿਆ ਥੋੜ੍ਹਾ ਜਿਹਾ।
ਜੀ,
ਮੈਂ ਤੁਰਿਆ ਆ ਰਿਹਾ ਸੀਗਾ, ਮੈਨੂੰ ਸਿਕਿਉਰਿਟੀ ਗਾਰਡ ਦਿਖੇ ਸਾਹਮਣੇ।
ਹੂੰ ਅੱਛਾ ਜੀ।
ਤੇ ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਮੈਂ ਐਂ ਕਰਕੇ ਮੈਂ ਥੀਏਟਰ ਕਰਨਾ ਚਾਹੁੰਦਾ, ਐਕਟਿੰਗ ਕਰਨਾ ਚਾਹੁੰਦਾ ਜੀ, ਤੇ ਮਤਲਬ ਕੋਈ ਹੈ ਕਿਤੇ ਇੱਥੇ? ਉਹ ਕਹਿੰਦੇ ਖਾਲਸਾ ਕਾਲਜ ਦੇ ਵਿੱਚ ਹੈ ਵੀ। ਪਹਿਲਾਂ ਕਹਿੰਦੇ ਪਹਿਲਾਂ ਨਹੀਂ ਸੀਗਾ ਵੀ ਮਤਲਬ ਐਮ ਏ ਥੀਏਟਰ ਦੀ ਹੁੰਦੀ ਸੀ, ਪਰ ਹੁਣ ਬੀ ਏ ਹੈਗੀ ਹੈ ਥੀਏਟਰ ਦੀ। ਫਿਰ ਉੱਥੇ ਮੈਂ ਆਪਣਾ ਦਾਖਲਾ ਭਰਿਆ ਤੇ ਉੱਥੇ ਫਿਰ ਅਸੀਂ ਯੂਥ ਫੈਸਟੀਵਲ ਕੀਤਾ। ਨਾਟਕ 'ਚ ਫੇਰ ਨਹੀਂ ਮੈਨੂੰ ਰੋਲ ਮਿਲਿਆ।
ਫੇਰ ਫੇਰ ਦਿਲ ਟੁੱਟ ਗਿਆ?
ਫੇਰ ਦਿਲ ਟੁੱਟ ਗਿਆ ਮੇਰਾ। ਫਿਰ ਉਹ ਕਹਿੰਦੇ ਮਾਈਮ ਕਰ ਲੈਂਦੇ ਆਪਾਂ, ਵੀ ਮਾਈਮ ਦੇ ਵਿੱਚ ਮੈਨੂੰ ਸਿਲੈਕਟ ਕੀਤਾ।
ਹੂੰ
ਤੇ ਮੈਂ ਕਿਹਾ ਚਲੋ ਮਾਈਮ ਕਰ ਲਈਏ, ਕੁਛ ਤਾਂ ਮਿਲਿਆ। ਮੈਂ ਕਿਹਾ ਮਾਈਮ ਕੀਤੀ ਤੇ ਜਦੋਂ ਯੂਥ ਫੈਸਟੀਵਲ ਹੋਇਆ, ਪੋਜੀਸ਼ਨ ਫੇਰ ਨਹੀਂ ਆਈ।
ਹੂੰ ਅੱਛਾ।
ਫੇਰ ਦਿਲ ਐਂ ਹੋ ਗਿਆ, ਯਾਰ ਆਹ ਕੀ ਹੋ ਰਿਹਾ,
ਵੀ ਮਿਹਨਤ ਤਾਂ ਕਰ ਰਹੇ ਹਾਂ, ਫਲ ਨਹੀਂ ਮਿਲ ਰਿਹਾ।
ਵੀ ਕੁਛ ਹੋ ਨਹੀਂ ਰਿਹਾ ਨਾ ਅੱਗੇ। ਚਲੋ ਵੀ ਫਿਰ ਯੂਥ ਫੈਸਟੀਵਲ ਹੋਇਆ, ਫਿਰ ਸ਼ਾਂਤ ਜਿਹਾ ਹੋ ਗਿਆ ਸਾਰਾ ਮਾਹੌਲ, ਵੀ ਯਾਰ ਹੁਣ ਕੋਈ ਨਾਟਕ ਨਹੀਂ ਕਰਾ ਰਿਹਾ, ਵੀ ਕੋਈ ਹੋਰ ਮਤਲਬ ਪਲੇ ਪਲੂ ਕੁਛ ਨਹੀਂ ਹੋ ਰਿਹਾ। ਤੇ ਫਿਰ ਉਸ ਤੋਂ ਬਾਅਦ ਮੈਂ ਜਿੱਥੇ ਰਹਿੰਦਾ ਸੀਗਾ ਆਪਣਾ ਪਟਿਆਲੇ, ਤੇ ਉਹਨਾਂ ਆਂਟੀ ਦਾ ਨਾਂ ਸੀਗਾ ਸੋਨੀਆ ਕਿਸ਼ੋਰ, ਮੈਂ ਉਹਨਾਂ ਨੂੰ ਮਾਸੀ ਜੀ ਕਹਿੰਦਾ ਹੁੰਦਾ ਸੀਗਾ।
ਜੀ ਹੂੰ
ਉਹ ਕਹਿੰਦੇ ਤੁਸੀਂ ਵੀ ਤੂੰ ਮੈਨੂੰ ਮਾਸੀ ਕਹਿ ਲਿਆ ਕਰ।
ਹੂੰ
ਤੇ ਮੈਂ ਕਿਹਾ ਠੀਕ ਹੈ ਜੀ। ਤੇ ਫਿਰ ਉਹਨਾਂ ਕੋਲ ਰਹਿੰਦਾ ਸੀ ਮੈਂ। ਇੱਕ ਦਿਨ ਨਾ ਵੀਡੀਓ ਦੇਖ ਰਿਹਾ ਸੀਗਾ ਅ, ਰੁਪਿੰਦਰ ਗਾਂਧੀ ਦੇ ਵਿੱਚ, ਤੇ ਉਹਦੇ ਵਿੱਚ ਸੋਨੂ ਪ੍ਰਧਾਨ ਜੀ ਆ ਰਹੇ ਸੀ ਤੇ ਉਹ ਕਹਿੰਦੇ ਮੈਂ ਤਾਂ ਇਹਨਾਂ ਨੂੰ ਜਾਣਦੀ ਹਾਂ।
ਅੱਛਾ।
ਮੈਂ ਅੱਛਾ ਜੀ। ਕਹਿੰਦੇ ਤੈਨੂੰ ਮਿਲਾ ਦਿੰਦੇ ਆ। ਮੈਂ ਮੈਂ ਠੀਕ ਹੈ ਜੀ। ਤੇ ਉਹਨਾਂ ਨੇ ਫਿਰ ਮੈਨੂੰ ਮਿਲਾਇਆ ਅ, ਸੋਨੂ ਪ੍ਰਧਾਨ ਜੀ ਨਾਲ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਆਪਾਂ ਦੇਖਦੇ ਹਾਂ ਥੀਏਟਰ ਦਾ। ਮਹੀਨਾ ਕੁ ਲੰਘ ਗਿਆ, ਉਹ ਬਿਜੀ ਸੀਗੇ। ਮਹੀਨੇ ਕੁ ਬਾਅਦ ਫਿਰ ਫੋਨ ਕੀਤਾ। ਫਿਰ ਉਹ ਕਹਿੰਦੇ ਹਾਂ ਮੈਨੂੰ ਜਾਣਦੇ ਨੇ ਇੱਕ, ਤੇ ਮੈਂ ਤੁਹਾਨੂੰ ਮਿਲਾ ਦਿੰਦਾ ਨਾਲ। ਫਿਰ ਸਰ ਨੂੰ ਨੰਬਰ ਦਿੱਤਾ, ਨਿਰਭੈ ਧਾਲੀਵਾਲ ਸਰ ਨੂੰ, ਜਿਹੜੇ ਮੇਰੇ ਗੁਰੂ ਜੀ ਨੇ।
ਠੀਕ ਹੈ।
ਤੇ ਉਹਨਾਂ ਨੂੰ ਕਹਿੰਦੇ ਵੀ ਇੱਕ ਬੱਚਾ ਹੈ ਵੀ ਤੁਹਾਡੇ ਕੋਲ ਥੀਏਟਰ ਸਿੱਖਣ ਲਈ ਲਾਉਣਾ।
ਅੱਛਾ।
ਤੇ ਸਰ ਨੇ ਮੇਰਾ ਨਾਮ ਭਰਿਆ ਜਸ਼ਨ ਚਾਈਲਡ ਆਰਟਿਸਟ।
ਚੱਲ। ਅੱਛਾ।
ਹਾਂਜੀ। ਤੇ ਫਿਰ ਜਦੋਂ ਮੈਂ ਆਇਆ ਯੂਨੀਵਰਸਿਟੀ ਤੇ ਕਹਿੰਦੇ ਤੂੰ ਹੀ ਆ? ਮੈਂ ਕਿਹਾ ਹਾਂਜੀ ਮੈਂ ਹੀ ਆ ਜਸ਼ਨ। ਕਹਿੰਦੇ ਅੱਛਾ। ਤੇ ਬਾਅਦ ਚ ਦ- ਦੱਸਿਆ ਮੈਨੂੰ ਸਰ ਨੇ ਵੀ ਮੈਂ ਤਾਂ ਚਾਈਲਡ ਆਰਟਿਸਟ ਭਰਿਆ ਭਰਿਆ ਹੋਇਆ ਸੀ। ਮੈਂ ਠੀਕ ਆ ਜੀ। ਤੇ ਜਦੋਂ ਥੀਏਟਰ ਦੇ ਵਿੱਚ ਆਇਆ ਮੈਂ, ਸਾਰੇ ਬੈਠੇ, ਮੈਂ ਨਰਵਸ ਜਿਹਾ ਹੋਇਆ ਦੇਖ ਕੇ ਵੀ ਕਾਫੀ ਵਧੀਆ ਐਕਟਰ ਨੇ, ਮੈਂ ਕੀ ਕਰ ਸਕੂੰਗਾ ਇੱਥੇ।
ਹਾਂ।
ਤੇ ਸਰ ਕਹਿੰਦੇ ਠੀਕ ਆ, ਤੂੰ ਐਕਟਿੰਗ ਸਿੱਖਣੀ ਆ? ਮੈਂ ਕਿਹਾ ਹਾਂਜੀ ਮੈਂ ਐਕਟਰ ਬਣਨਾ ਜੀ। ਕਹਿੰਦੇ ਠੀਕ ਹੈ। ਫਿਰ ਕਹਿੰਦੇ ਚੱਲ ਜਾ ਬਈ ਸਟੇਜ ਤੇ। ਮੈਂ ਕਿਹਾ ਸਟੇਜ ਤੇ ਹੀ ਚਾੜਤਾ ਹੁਣ ਸਰ, ਮੈਂ ਕੋਈ ਗੱਲ ਨਹੀਂ ਬਾਤ ਨਹੀਂ ਸਰ ਨੇ। ਤੇ ਕਹਿੰਦੇ ਚੱਲ ਬਈ ਬੁੱਥ ਬਣ ਜਾ। ਜਿਹੜਾ ਵੀ ਕੋਈ ਬੰਦਾ ਆਉਂਦਾ ਸੀ ਪਹਿਲਾਂ ਸਰ ਉਹਨੂੰ ਬੁੱਥੇ ਬਣਾਉਂਦੇ ਸੀਗੇ। ਆਪਣਾ ਗੁਰਸ਼ਰਨ ਭਾਜੀ ਨੇ ਲਿਖਿਆ ਹੋਇਆ ਹੈਗਾ ਬੁੱਥ ਜਾਗ ਪਿਆ ਪਲੇ।
ਅੱਛਾ ਜੀ।
ਤੇ ਮੈਂ ਬੁੱਥ ਬਣ ਗਿਆ। ਦਸ ਕੁ ਮਿੰਟ ਖੜਾ ਰਿਹਾ। ਮੈਂ ਕਿਹਾ ਚੱਲ ਹੁਣ ਹੁਣ ਕਹਿਣਗੇ ਵੀ ਹਟ ਜਾ ਹਟ ਜਾ ਹਟ ਜਾ। ਉਸ ਤੋਂ ਬਾਅਦ ਇਹਨਾਂ ਨੇ ਪਲੇ ਸ਼ੁਰੂ ਕਰ ਲਿਆ।
ਲੈ।
ਪੱਚੀ ਮਿੰਟ ਦਾ ਪਲੇ। ਮੈਂ ਕਿਹਾ ਲੈ ਵੀ ਜਸ਼ਨ ਸਿਆਂ, ਜੇ ਤੂੰ ਅੱਜ ਹਾਰ ਗਿਆ ਤੂੰ ਜ਼ਿੰਦਗੀ 'ਚ ਹਾਰ ਜਾਏਗਾ, ਵੀ ਤੂੰ ਇਹ ਚੀਜ਼ ਨਹੀਂ ਛੱਡਣੀ, ਵੀ ਤੂੰ ਐਕਟਿੰਗ ਕਰਨੀ ਤਾਂ ਕਰਨੀ ਆ ਪਰ ਇੱਥੇ ਖੜਨਾ ਹੀ ਪੈਣਾ।
ਹੂੰ
ਤੇ ਮੈਂ ਪੈਂਤੀ ਮਿੰਟ ਖੜਾ ਤੇ ਮੈਨੂੰ ਪਤਾ ਮੈਂ ਕਿਵੇਂ ਖੜਾ ਸੀ ਉਸ ਦਿਨ। ਤੇ ਅਗਲੇ ਅਗਲੇ ਦਿਨ ਹੀ ਮੇਰਾ ਸ਼ੋਅ ਸੀਗਾ।
ਉਹੀ।
ਇਹ ਚੀਜ਼ ਮੇਰੀ ਵਧੀਆ ਰਹੀ ਹੈ। ਜਦੋਂ ਮੈਂ ਚੰਡੀਗੜ੍ਹ ਗਿਆ ਸੀਗਾ, ਉੱਥੇ ਮੈਂ ਪਹਿਲੇ ਦਿਨ ਗਿਆ, ਦੂਏ ਦੂਏ ਦਿਨ ਮੇਰਾ ਸ਼ੋਅ ਸੀਗਾ। ਇੱਥੇ ਵੀ ਜਦੋਂ ਪਹਿਲੇ ਦਿਨ ਆਇਆ, ਦੂਏ ਦਿਨ ਮੇਰਾ ਸ਼ੋਅ ਸੀਗਾ। ਤੇ ਐਦਾਂ ਸ਼ੋਅ ਹੋਇਆ। ਤੇ ਉਸ ਤੋਂ ਬਾਅਦ ਮੈਂ ਜਦੋਂ ਉੱਥੇ ਰਹਿੰਦਾ ਹੁੰਦਾ ਸੀਗਾ, ਦੋ ਕੁ ਮਹੀਨੇ ਮੈਂ ਰਹਿ- ਰਿਹਾ ਜਦੋਂ ਮੈਂ ਥੀਏਟਰ ਤੇ ਆਇਆ ਸੀਗਾ। ਫਿਰ ਇੱਕ ਦਿਨ ਅਸੀਂ ਪਾਰਕ 'ਚ ਪੇਂਟ ਕਰ ਰਹੇ ਸੀਗੇ।
ਹੂੰ
ਮੈਂ ਪਰਨਾ ਜਿਹਾ ਬੰਨਿਆ ਹੋਇਆ ਸਿਰ ਤੇ, ਤੇ ਸਰ ਬੈਠੇ ਬੈਂਚ ਤੇ, ਮੈਂ ਸਰ ਕੋਲ ਆ ਕੇ ਬਹਿ ਗਿਆ ਤੇ ਮੈਂ ਕਿਹਾ ਜੀ ਮੈਂ ਥੀਏਟਰ ਤੇ ਰਹਿਣਾ ਜੀ। ਕਹਿੰਦੇ ਰਹਿ ਲਾ।
ਰਹਿਣਾ ਥੀਏਟਰ 'ਤੇ। ਕਹਿੰਦੇ ਤੈਨੂੰ ਕਿਹਨੇ ਕਿਹਾ, ਤੂੰ ਮੈਨੂੰ ਪਹਿਲਾਂ ਹੀ ਕਹਿ ਦਿੰਦਾ। ਅਤੇ ਮੈਂ ਕਿਹਾ ਜੀ ਚਲੋ ਮੈਂ ਕਹਿਣੀ। ਫਿਰ ਸਰ ਨੇ ਗੱਡੀ ਭੇਜੀ, ਨਾਲ ਦੀ ਨਾਲ ਸਮਾਨ ਚੱਕਿਆ, ਮੈਂ ਥੀਏਟਰ 'ਤੇ ਆ ਗਿਆ।
ਹੂੰ।
ਥੀਏਟਰ 'ਤੇ ਦੋ ਮੁੰਡੇ ਰਹਿੰਦੇ ਸੀਗੇ, ਵਿੱਚ ਆ ਜਾਂਦੇ ਸੀ, ਵਗ ਜਾਂਦੇ ਸੀ, ਇੱਕ ਦੋ ਦਿਨ ਰਹਿੰਦੇ ਸੀਗੇ।
ਅੱਛਾ।
ਹਾਂਜੀ। ਅਤੇ ਜਦੋਂ ਮੈਂ ਰਿਹਾ ਥੀਏਟਰ 'ਤੇ, ਫਿਰ ਪਲੇ ਪਲੂ ਕੀਤੇ, ਅਤੇ ਉਸ ਤੋਂ ਬਾਅਦ ਉਹਨਾਂ ਦੀ ਮੇਰੇ ਨਾਲ ਲੱਗਣੀ ਸ਼ੁਰੂ ਹੋ ਗਈ।
ਜੈਲਸੀ ਫੈਕਟਰ ਹੈ।
ਜੈਲਸੀ ਫੈਕਟਰ ਹੋ ਗਿਆ, ਕਿਉਂਕਿ ਉਹਨਾਂ ਨੇ ਪੱਗ ਦੇ ਗੁਰੂ ਧਾਰਿਆ ਹੋਇਆ ਸੀ ਸਰ ਨੂੰ। ਮੈਂ ਵੀ ਜਦੋਂ ਪਿੰਡ ਗਿਆ ਸੀਗਾ, ਗੁਰਦੁਆਰੇ ਗਏ, ਅਰਦਾਸ ਹੋਈ, ਪੱਗ ਦਿੱਤੀ ਗੁਰੂ ਨੂੰ ਅਤੇ ਗੁਰੂ ਧਾਰਿਆ ਮੈਂ ਸਰ ਨੂੰ।
ਹੂੰ।
ਅਤੇ ਉਸ ਤੋਂ ਬਾਅਦ ਜੈਲਸੀ ਕਰਨ ਲੱਗ ਗਏ ਮੇਰੇ ਤੋਂ, ਕਿਉਂਕਿ ਮੈਂ ਜੋ ਵੀ ਕੰਮ ਕਰਦਾ ਸੀਗਾ ਤਸ਼ੱਦਦ ਦੇ ਨਾਲ ਕਰਦਾ ਸੀਗਾ।
ਹੂੰ।
ਥੀਏਟਰ ਦੇ ਵਿੱਚ ਮੈਂ ਜਦੋਂ ਆਇਆ ਸੀਗਾ ਨਾ ਜੀ, ਮੈਂ ਇਹ ਨਹੀਂ ਸੋਚ ਕੇ ਆਇਆ ਸੀ ਵੀ ਮੈਂ ਕੱਲ੍ਹ ਨੂੰ ਐਕਟਰ ਬਣ ਜਾਊਂਗਾ ਜਾਂ ਪਰਸੋਂ। ਮੈਂ ਦਸ ਸਾਲ ਕੱਢ ਕੇ ਆਇਆ ਸੀ ਜ਼ਿੰਦਗੀ ਦੇ, ਵੀ ਮੈਂ ਦਸ ਸਾਲ ਤਾਂ ਥੀਏਟਰ 'ਚ।
ਹੂੰ। ਪੇਸ਼ੈਂਸ ਜ਼ਰੂਰੀ ਹੈ ਨਾ ਹਰ ਚੀਜ਼ ਵਾਸਤੇ।
ਹਾਂ ਹਾਂ, ਮੈਂ ਇਹ ਮਾਇੰਡ ਤਾਂ ਆਪਦਾ ਘਰੋਂ ਬਣਾ ਕੇ ਹੀ ਆਇਆ ਸੀ, ਜੇ ਕਰਨਾ ਤਾਂ ਕੁਛ ਵੱਡਾ ਹੀ ਕਰਨਾ, ਨਹੀਂ ਤਾਂ ਕੁਛ ਨਹੀਂ ਕਰਨਾ ਜ਼ਿੰਦਗੀ 'ਚ।
ਹੂੰ। ਹਾਂ। ਹੂੰ।
ਦਸ ਸਾਲ ਮੈਂ ਕੱਢ ਕੇ ਆਇਆ ਸੀ ਥੀਏਟਰ 'ਤੇ। ਅਤੇ ਜਦੋਂ ਮੈਂ ਕੋਈ ਵੀ ਸਰ ਨੇ ਕੰਮ ਦੇਣਾ, ਪਾਰਕ ਦੇ ਵਿੱਚ ਪੇਂਟ ਕਰਨਾ ਜਾਂ ਹੈ ਨਾ ਹੋਰ ਚੀਜ਼ਾਂ ਕਰਨੀਆਂ, ਮੈਂ ਸ਼ਿੱਦਤ ਦੇ ਨਾਲ ਕਰਦਾ ਸੀ। ਉਹ ਮੇਰੇ ਨਾਲ ਜੈਲਸੀ ਕਰਦੇ ਸੀਗੇ, ਉਹ ਲੜਾਈ ਕਰਨ ਲੱਗ ਗਏ ਮੇਰੇ ਨਾਲ। ਉਹ ਯੂਨੀਵਰਸਿਟੀ ਚਲੇ ਜਾਂਦੇ ਰਾਤ ਨੂੰ, ਕਹਿੰਦਾ ਤੂੰ ਮੇਰੇ ਨਾਲ ਜਾਂਦਾ ਨਹੀਂ ਯੂਨੀਵਰਸਿਟੀ।
ਹੂੰ।
ਅਤੇ ਜਦੋਂ ਕੰਮ ਕੁੰਮ ਕਰਕੇ, ਰਿਹਰਸਲਾਂ ਕਰਕੇ ਥੱਕੇ ਹੁੰਦੇ ਸੀ, ਮੈਨੂੰ ਆਏ ਮੈਂ ਸੁਬਾਹ ਵੀ ਚਾਰ ਵਜੇ ਉੱਠਣਾ ਵੀ ਸਰ ਨੇ ਬੁਲਾਇਆ ਜਾਣਾ ਹੈ ਨਾ, ਰਿਹਰਸਲਾਂ ਹੁੰਦੀਆਂ ਸੀਗੀਆਂ।
ਹੂੰ। ਹੂੰ।
ਅਤੇ ਉਹ ਮੇਰੇ ਨਾਲ ਲੜਾਈ ਕਰਦੇ, ਕਈ ਵਾਰ ਤਾਂ ਇੰਨੀ ਲੜਾਈ ਹੋ ਜਾਂਦੀ ਸੀ ਵੀ ਗੁਆਂਢੀ ਵੀ ਛੁਡਾਉਣ ਆਉਂਦੇ ਸੀਗੇ।
ਅੱਛਾ।
ਹਾਂਜੀ। ਅਤੇ ਉਸ ਤੋਂ ਬਾਅਦ ਚੱਲਦਾ ਰਿਹਾ, ਚੱਲਦਾ ਰਿਹਾ ਕੰਮ, ਸਾਰੇ ਚਲੇ ਗਏ, ਭੱਜ ਗਏ।
ਜਿੰਨੇ ਵੀ ਤੁਹਾਡੇ ਨਾਲ ਦੇ ਸਿੱਖਣ ਆਏ ਸੀ ਸਾਰੇ ਚਲੇ ਗਏ।
ਹਾਂ, ਇੱਕ ਦਿਨ ਅਸੀਂ ਜਦੋਂ ਅਸੀਂ ਸਟੇਜ 'ਤੇ ਸੀਗੇ, ਇੱਕ ਦਿਨ ਪਲੇਅ ਹੋਇਆ ਸੀਗਾ ਟਿੱਬੀ ਵਾਲਾ ਪ੍ਰਾਹੁਣਾ, ਉਹਦੇ ਵਿੱਚ ਸਾਰੇ ਐਕਟਰ ਸੀਗੇ।
ਹੂੰ।
ਅਤੇ ਅਸੀਂ ਉਸ ਦਿਨ ਗਿਣੇ ਸੀਗੇ, ਸਰ ਕਹਿੰਦੇ ਪੰਤਾਲੀ ਐਕਟਰ ਸੀਗੇ ਜਿਹੜੇ ਅਸੀਂ ਗਿਣੇ ਨੇ ਵੈਸੇ।
ਹੂੰ।
ਉੱਦਾਂ ਦਾ ਪਤਾ ਨਹੀਂ ਸੌ ਦੋ ਸੌ ਜਣਾ ਆ ਕੇ ਚਲਾ ਗਿਆ ਹੋਣਾ, ਕਿਸੇ ਨੇ ਇੱਕ ਦਿਨ ਲਾਇਆ, ਕਿਸੇ ਨੇ ਦਸ ਦਿਨ ਲਾਏ, ਕਿਸੇ ਨੇ ਮਹੀਨਾ ਦੋ ਮਹੀਨੇ ਬਸ, ਅਤੇ ਉਹ ਵੀ ਚਲੇ ਗਏ।
ਹੂੰ।
ਅਤੇ ਫਿਰ ਮੈਂ ਉਸ ਤੋਂ ਬਾਅਦ ਜਦੋਂ ਇਕੱਲਾ ਰਹਿ ਗਿਆ, ਫਿਰ ਮੈਂ ਕੀ ਕਰਨਾ, ਆਪ ਹੀ ਪਲੇਅ ਤਿਆਰ ਕਰਨਾ। ਸੋਲੋ ਪਲੇਅ ਕੀਤੇ ਸੀ ਮੈਂ ਜ਼ਿਆਦਾ। ਉਸ ਤੋਂ ਬਾਅਦ ਜਦੋਂ ਮੈਂ ਇਕੱਲਾ ਰਹਿ ਗਿਆ, ਸਾਰੀ ਸੋਲੋ ਪਲੇਅ ਕਰਦਾ ਸੀ, ਕਿਉਂਕਿ ਐਕਟਰ ਤਾਂ ਹੁੰਦਾ ਨਹੀਂ ਸੀ ਮੇਰੇ ਨਾਲ ਕੋਈ।
ਅੱਛਾ।
ਸਰ ਨੇ ਫਿਰ ਮੈਨੂੰ ਸੋਲੋ ਪਲੇਅ ਦੇਣੇ ਸ਼ੁਰੂ ਕਰਤੇ। ਫਿਰ ਆਪ ਹੀ ਪਲੇਅ ਤਿਆਰ ਕਰਨਾ, ਆਪ ਹੀ ਸਾਰੀ ਮਤਲਬ ਤਿਆਰੀ ਕਰਨੀ ਥੀਏਟਰ ਦੀ, ਦਰੀਆਂ ਵਿਛਾਉਣੀਆਂ, ਉਹਨਾਂ ਵਾਸਤੇ ਚਾਹ ਬਣਾਉਣੀ, ਖੀਰ ਬਣਾਉਣੀ, ਉਹਨਾਂ ਨੂੰ ਵਰਤਾਉਣੀ ਵੀ ਮੈਂ, ਨਾਟਕ ਵੀ ਮੈਂ ਦਿਖਾਉਣਾ, ਵਰਤਾਉਣੀ ਵੀ ਮੈਂ, ਚਾਹ ਚੂਹ ਪਿਆ ਕੇ ਉਸ ਤੋਂ ਬਾਅਦ ਜਦੋਂ ਚਲੇ ਜਾਣਾ ਸਾਰਿਆਂ ਨੇ, ਦਰੀਆਂ ਸਾਂਭਣੀਆਂ, ਝਾੜ ਝੂੜ ਕੇ, ਭਾਂਡੇ ਮਾਂਜ ਕੇ, ਆਪ ਹੀ ਫਿਰ ਸਾਰਾ ਕੁਛ ਕਰਦਾ ਸੀ ਮੈਂ।
ਹੂੰ। ਹੂੰ। ਜਸ਼ਨ, ਇਕੱਲੇ ਇੰਨਾ ਕੁਝ ਮੈਨੇਜ ਕਰ ਲੈਣਾ, ਉਮਰ ਵੀ ਕੋਈ ਬਾਹਲੀ ਖਾਸ ਨਹੀਂ ਹੋਊਗੀ, ਐਂਡ ਆਏਂ ਨਹੀਂ ਲੱਗਿਆ ਵੀ ਇਕੱਲਾਪਨ ਜਿਹਾ ਨਹੀਂ ਮਹਿਸੂਸ ਹੋਇਆ ਕਿ ਮੈਂ ਤਾਂ ਇਕੱਲਾ ਹੀ ਸਾਰਾ ਕੁਝ ਕਰੀ ਜਾਂਦਾ?
ਪਤਾ ਨਹੀਂ ਮੈਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ, ਪਤਾ ਨਹੀਂ ਉਸ ਵੇਲੇ ਮੇਰੇ 'ਚ ਜੋਸ਼ ਹੀ ਇੰਨਾ ਸੀਗਾ, ਪਰ ਮੈਂ ਸਾਰਾ ਕੁਛ ਭੁੱਲ ਗਿਆ ਸੀ, ਦੁਨੀਆਂਦਾਰੀ ਜੋ ਵੀ ਚੀਜ਼ ਸੀ ਕਿਸੇ ਦਾ।
ਵੀ ਥੀਏਟਰ ਲਈ ਸਮਰਪਣ ਕਰਤਾ।
ਹਾਂ, ਸਾਰਾ ਕੁਛ ਛੱਡ ਹੀ ਛੱਡ ਹੀ ਦਿੱਤਾ ਸੀ ਮੈਂ ਜ਼ਿੰਦਗੀ ਦਾ।
ਹੂੰ।
ਲੰਬੇ ਲੰਬੇ ਵਾਲ ਹੋ ਗਏ ਸੀ, ਦਾੜ੍ਹੀ ਹੋ ਗਈ ਸੀ, ਜਿਵੇਂ ਸਰ ਨੇ ਕਹਿਣਾ ਉਵੇਂ ਕਰਨਾ।
ਜੀ।
ਰਿਸ਼ਤੇਦਾਰ ਵੀ ਕਈ ਨਾਰਾਜ਼ ਹੋ ਗਏ ਮੇਰੇ ਤੋਂ, ਵਿਆਹ ਹੋ ਗਏ ਕਈਆਂ ਦੇ ਵੀ ਤੂੰ ਵਿਆਹ ਵੀ ਨਹੀਂ ਆਉਂਦਾ, ਕੋਈ ਫੰਕਸ਼ਨ 'ਤੇ ਨਹੀਂ ਆਉਂਦਾ।
ਹਾਂ।
ਥੀਏਟਰ ਦੇ ਵਿੱਚ ਮੈਂ ਇੰਨਾ ਖੁੱਭ ਗਿਆ ਸੀਗਾ।
ਹੂੰ।
ਅਤੇ ਉਸ ਤੋਂ ਬਾਅਦ ਜਦੋਂ ਸੋਲੋ ਪਲੇ ਦੇਣੇ, ਮੈਂ ਪੰਜਾਬੀ 'ਚ ਵੀ ਪਲੇ ਕੀਤਾ ਸੋਲੋ ਡੇਢ ਡੇਢ ਘੰਟੇ ਦੇ, ਇੰਗਲਿਸ਼, ਹਿੰਦੀ, ਸੰਸਕ੍ਰਿਤ ਅਤੇ ਸਾਇਲੈਂਟ ਪਲੇ ਵੀ ਕੀਤਾ ਮੈਂ।
ਹੂੰ। ਅੱਛਾ। ਹੂੰ।
ਸਰ ਨੇ ਮੈਨੂੰ ਸਾਰੇ ਤਰ੍ਹਾਂ ਦੇ ਪਲੇ ਕਰਾਏ ਨੇ ਵੀ ਕੋਈ ਗੱਲੋਂ ਕਮੀ ਨਾ ਰਹਿ ਜਾਏ ਇਹਦੇ 'ਚ।
ਨਹੀਂ, ਤੁਸੀਂ ਜਿਵੇਂ ਬੇਸਿਕਲੀ ਪਿੱਛੋਂ ਹਰਿਆਣੇ ਤੋਂ, ਹਰਿਆਣੇ ਆਉਂਦੇ ਹੋ ਤੇ ਫਿਰ ਪੰਜਾਬੀ ਦੇ ਵਿੱਚ ਸਕ੍ਰਿਪਟ ਲਿਖੀ ਹੁੰਦੀ ਹੈ ਜਾਂ ਹਨਾ, ਫਿਰ ਪੰਜਾਬੀ ਕਿਵੇਂ ਤੁਸੀਂ ਤੁਸੀਂ ਬ- ਬੋਲਦੇ ਹੀ ਬਹੁਤ ਸੋਹਣੇ ਹੋ, ਮਹਿਸੂਸ ਹੀ ਨਹੀਂ ਹੁੰਦਾ ਵੀ ਤੁਸੀਂ ਹਰਿਆਣੇ ਦੇ ਹੋ, ਆਪਣੇ ਹੀ ਮਤਲਬ ਪੰਜਾਬ ਦੇ ਹੀ ਲੱਗਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਤੇ ਇਹ ਕਿਵੇਂ ਫਿਰ ਪੰਜਾਬੀ ਇੱਥੇ ਆ ਕੇ ਸਿੱਖੀ ਜਾਂ ਕਿੱਦਾਂ, ਫਿਰ ਪਲੇ ਕਿਵੇਂ ਕਰਦੇ ਰਹੇ ਪੰਜਾਬੀ 'ਚ?
ਹਾਂਜੀ ਹਾਂਜੀ। ਉਹ ਮੈਂ ਤੁਹਾਨੂੰ ਦੱਸਦਾ ਜੀ, ਕਿਉਂਕਿ ਮੈਂ ਪੜ੍ਹਾਈ 'ਚ ਪਿੱਛੋਂ ਕਮਜ਼ੋਰ ਸੀਗਾ, ਕਿਸੇ ਨੇ ਮੇਰੇ 'ਤੇ ਧਿਆਨ ਨਹੀਂ ਦਿੱਤਾ ਇੰਨਾ, ਪਰ ਸਰ ਨੇ ਮੇਰੇ 'ਤੇ ਬਹੁਤ ਧਿਆਨ ਦਿੱਤਾ।
ਹੂੰ। ਅੱਛਾ।
ਉਹ ਵੀ ਤੁਹਾਨੂੰ ਮੈਂ ਗੱਲ ਦੱਸਦਾ, ਜਦੋਂ ਮੈਂ ਖਾਲਸਾ ਕਾਲਜ 'ਚੋਂ ਵਿੱਚੋਂ ਹੀ ਹਟ ਗਈ, ਫਸਟ ਈਅਰ ਸੀਗਾ ਜਦੋਂ ਮੈਂ ਥੀਏਟਰ 'ਚ ਆ ਗਿਆ, ਬਸ ਮੈਂ ਇੱਧਰ ਹੀ ਲੱਗ ਗਿਆ ਸੀ, ਪੇਪਰ ਪੂਪਰ ਵੀ ਨਹੀਂ ਦਿੱਤੇ ਵੀ ਜੋ ਬਸ ਹੋ ਗਿਆ ਕਰਾ ਗਿਆ।
ਹੂੰ।
ਅਤੇ ਉਸ ਤੋਂ ਬਾਅਦ ਸਰ ਨੇ ਮੈਨੂੰ ਪੁੱਛਿਆ, ਅੱਛਾ ਤੂੰ ਬੀ ਏ ਕਰਦਾ ਸੀ, ਤੇਰਾ ਕੀ ਬਣਿਆ? ਮੈਂ ਕਿਹਾ ਮੈਂ ਛੱਡਤੀ। ਸਰ ਲੜ ਪਏ ਮੇਰੇ ਨਾਲ, ਨਹੀਂ ਪੜ੍ਹਾਈ ਕਿਉਂ ਛੱਡਤੀ ਤੂੰ, ਪੜ੍ਹਾਈ ਤਾਂ ਜ਼ਰੂਰੀ ਐ ਇੰਨੀ।
ਹੂੰ।
ਮੈਂ ਕਿਹਾ ਜੀ ਛੱਡਤੀ। ਕਹਿੰਦਾ ਨਾ ਨਾ ਪੜ੍ਹਾਈ ਨਹੀਂ ਛੱਡਣੀ। ਫਿਰ ਸੀ ਸੀ ਰਾਏ ਯੂਨੀਵਰਸਿਟੀ 'ਚ ਭਰਿਆ ਦਾਖਲਾ ਇੱਥੇ, ਅਤੇ ਕਹਿੰਦਾ ਠੀਕ ਆ।
ਹੂੰ।
ਫਿਰ ਸਰ ਨੇ ਮੇਰੀ ਟਿਊਸ਼ਨ ਵੀ ਰਖਾਈ, ਟਿਊਸ਼ਨ ਵਾਲਾ ਵੀ ਹੱਥ ਖੜ੍ਹੇ ਕਰਕੇ ਕਹਿੰਦਾ ਨਾ ਜੀ ਮੈਂ ਨਹੀਂ ਇਹ ਬੰਦੇ ਨੂੰ ਪੜ੍ਹਾ ਸਕਦਾ।
ਹੂੰ। ਅੱਛਾ।
ਅਤੇ ਕਹਿੰਦੇ ਠੀਕ ਆ। ਸਰ ਕਹਿੰਦੇ ਫਿਰ ਤੂੰ ਪੜ੍ਹਨਾ ਕਿ ਨਹੀਂ, ਵੈਸੇ ਹਾਂ ਜਾਂ ਨਾ ਕਹਿ ਦੇ ਮੈਨੂੰ।
ਹੂੰ।
ਮੈਂ ਕਿਹਾ ਨਾ ਜੀ ਮੈਂ ਨਹੀਂ ਪੜ੍ਹਨਾ। ਕਹਿੰਦਾ ਚੱਲ ਠੀਕ ਆ, ਤੂੰ ਹੁਣ ਆਜ਼ਾਦ ਆ। ਫਿਰ ਸਰ ਨੇ ਮੈਨੂੰ ਨਾਟਕ ਕਰਾਏ। ਅਤੇ ਉਸ ਤੋਂ ਬਾਅਦ ਇੱਕ ਗੱਲ ਹੋਰ ਦੱਸਦਾ ਮੈਂ, ਸਰ ਨੇ ਮੈਨੂੰ ਬੋਡੀ ਲੈਂਗੁਏਜ ਦੀ, ਸਰ ਨੂੰ ਨਹੀਂ ਪਤਾ ਸੀ ਵੀ ਇਹਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ।
ਹੂੰ। ਅੱਛਾ।
ਬੋਡੀ ਲੈਂਗੁਏਜ ਬੁੱਕ ਦਿੱਤੀ ਮੈਨੂੰ, ਕਹਿੰਦੇ ਜਸ਼ਨ ਇਹਦੇ ਲੈਕਚਰ ਨੇ ਸੱਤ, ਦੋ ਦੋ ਘੰਟੇ ਦੇ ਨੇ, ਵੀ ਤੂੰ ਪੜ੍ਹ ਲਈ, ਵੀ ਕੱਲ੍ਹ ਨੂੰ ਮੈਂ ਤੇਰੇ ਤੋਂ ਸੁਣੂੰਗਾ ਸੋ ਜੋ ਵੀ ਚੀਜ਼ਾਂ ਨੇ ਇਹਦੇ ਵਿੱਚ ਸਾਰੀਆਂ ਚੀਜ਼ਾਂ ਤੇਰੇ ਤੋਂ ਕਰਾ ਕੇ ਦੇਖੂ।
ਹੂੰ।
ਮੈਂ ਠੀਕ ਆ ਜੀ। ਪਹਿਲਾ ਦਿਨ ਲੰਘ ਗਿਆ, ਮੈਂ ਗੱਲ ਟਾਲਤੀ, ਮੈਂ ਸਰ ਕੀ ਪਤਾ ਨਹੀਂ ਟਲ ਜਾਣ।
ਅੱਛਾ, ਵੀ ਮਤਲਬ ਪੜ੍ਹੀ ਨਹੀਂ ਸੀ ਬੁੱਕ ਹੈ?
ਅਤੇ ਹਾਂ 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 ਅਤੇ ਪਹਿਲੇ ਦਿਨ ਗੱਲ ਟਾਲਤੀ ਮੈਂ, ਦੂਏ ਦਿਨ ਫੇਰ ਆਇਆ, ਜਸ਼ਨ ਅੱਛਾ ਤੂੰ ਬੁੱਕ ਪੜ੍ਹ ਲਈ?
ਹਾਂ।
ਉਹ ਮੈਂ ਕਿਹਾ ਨਾ ਜੀ ਟਾਈਮ ਨਹੀਂ ਲੱਗਿਆ। ਸਰ ਹਰਖ ਗਏ ਫਿਰ, ਕਹਿੰਦਾ ਮੈਂ ਡੰਡਾ ਚੱਕ ਲੈਣਾ, ਤੂੰ ਪੜ੍ਹਦਾ ਕਿ ਨਹੀਂ?
<laughs>
ਫਿਰ ਮੈਂ ਬੈਠਾ, ਮੈਂ ਕਿਹਾ ਜੀ ਸੱਚ ਗੱਲ ਦੱਸਾਂ ਜੀ?
ਹਾਂ।
ਕਹਿੰਦਾ ਹਾਂ ਹਾਂ ਬੋਲ, ਕੀ ਗੱਲ ਹੋ ਗਈ? ਮੈਂ ਕਿਹਾ ਜੀ ਮੈਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ। ਕਹਿੰਦੇ ਹੈਂ? ਸਰ ਚੁੱਪ ਜੇ ਕਰ ਗਏ।
ਹਾਂ।
ਕਹਿੰਦੇ ਠੀਕ ਆ। ਕਹਿੰਦੇ ਸੁਣ ਤਾਂ ਲਏਗਾ, ਕੰਨ ਤੇਰੇ ਸਹੀ ਨੇ?
ਹਾਂ।
ਮੈਂ ਕਿਹਾ ਹਾਂਜੀ। ਫਿਰ ਕੀ ਕਰਨਾ? ਅਤੇ ਸਵੇਰੇ ਉੱਠਣਾ ਮੈਂ, ਠੰਡਾ ਟੈ ਟਾਈਮ ਸੀ ਪੂਰਾ ਦਸੰਬਰ ਦਾ।
ਹੂੰ।
ਸਰ ਨੇ ਬਹੁਤ ਪਰਖਿਆ ਮੈਨੂੰ, ਕਹਿੰਦੇ ਪਰਖ ਕੇ ਦੇਖਦੇ ਬੰਦਾ ਵੀ ਕਿੱਦਾਂ ਦਾ।
ਅੱਛਾ। ਹੂੰ।
ਦਸੰਬਰ ਦਾ ਟਾਈਮ ਹੁੰਦਾ ਅਤੇ ਮੈਂ ਤਿੰਨ ਵਜੇ ਉੱਠਦਾ ਸੀ। ਤਿੰਨ ਵਜੇ ਉੱਠ ਕੇ ਠੰਡਾ 'ਚ ਮੈਂ ਘਰੇ ਆਉਣਾ, ਸਾਰੇ ਵਾਸਤੇ ਚਾਹ ਬਣਾਉਣੀ, ਚਾਹ ਦੇਣੀ ਸਰ ਨੂੰ। ਫਿਰ ਸਰ ਨੇ ਲੈਕਚਰ ਪੜ੍ਹਨਾ, ਇਕੱਲੀ ਇਕੱਲੀ ਚੀਜ਼ ਬਰੀਕੀਆਂ 'ਚ, ਬਹੁਤ ਬਰੀਕੀਆਂ ਸਮਝਾਇਆ ਸਰ ਨੇ ਮੈਨੂੰ।
ਹੂੰ। ਹੂੰ।
ਅਤੇ ਫਿਰ ਆਪ ਪੜ੍ਹਨਾ, ਮੈਂ ਸੁਣਨਾ।
ਹੂੰ।
ਅਤੇ ਫਿਰ ਐਂ ਕਰਕੇ ਫਿਰ ਸਰ ਨੇ ਮੈਨੂੰ ਊੜਾ ਆੜਾ ਲਿਆ ਕੇ ਕਾਇਦਾ ਦਿੱਤਾ, ਮੈਨੂੰ ਸਾਰੀ ਚੀਜ਼ ਸਿਖਾਈ ਜਿਵੇਂ ਸਿਖਾਉਂਦੇ ਨੇ ਬੱਚਿਆਂ ਨੂੰ। ਅਤੇ ਫਿਰ ਮੈਨੂੰ ਪੰਜਾਬੀ ਪੜ੍ਹਨੀ ਆ ਗਈ ਉਸ ਤੋਂ ਬਾਅਦ।
ਅੱਛਾ।
ਬਹੁਤ ਜ਼ੋਰ ਲਾਇਆ ਸਰ ਨੇ ਮੇਰੇ 'ਤੇ, ਮਤਲਬ ਸਰ ਨੇ ਕਈ ਆ ਆਪਣੇ ਟੀਚਰ ਹੁੰਦੇ ਨੇ ਜੀ, ਉਹਨਾਂ ਨੂੰ ਬੱਚੇ ਨੂੰ ਪਹਿਚਾਨਣਾ ਨਹੀਂ ਆਉਂਦਾ ਵੀ ਬੱਚੇ ਨੂੰ ਬੱਚਾ ਕੀ ਕਰ ਸਕਦਾ।
ਹੂੰ।
ਜਿਵੇਂ ਗੁਰਦਾਸ ਮਾਨ ਜੀ ਨੇ ਕਿਹਾ ਕਿ ਮਾੜੇ ਬੰਦੇ ਵਿੱਚ ਵੀ ਕੋਈ ਗੁਣ ਚੰਗਾ ਹੁੰਦਾ ਹੀ ਆ, ਪਰ ਸਰ ਨੇ ਇਹ ਚੀਜ਼ ਪਹਿਚਾਣੀ ਮੇਰੇ ਅੰਦਰ ਵੀ ਬੱਚਾ ਮਿਹਨਤੀ ਹੈ, ਪਰ ਇਹਨੂੰ ਕਿਹੜੇ ਢੰਗ ਨਾਲ ਸਿਖਾਇਆ ਜਾ ਸਕਦਾ।
ਹਾਂ। ਹੂੰ।
ਫਿਰ ਸਰ ਨੇ ਮੈਨੂੰ ਪੰਜਾਬੀ ਪੜ੍ਹਨੀ ਸਿਖਾਈ, ਮੈਂ ਵਧੀਆ ਫਿਰ ਪੜ੍ਹਨ ਲੱਗ ਗਿਆ ਪੰਜਾਬੀ।
ਅਤੇ ਉਸ ਤੋਂ ਬਾਅਦ ਜੀ ਦੇਖ ਲਓ, ਮੈਂ ਜਦੋਂ ਪਹਿਲੀ ਵਾਰ ਆਇਆ ਸੀਗਾ, ਇੱਕ ਡਾਇਲੋਗ ਦਿੱਤਾ ਸੀ ਸਰ ਨੇ ਮੈਨੂੰ, ਛੋਟਾ ਸੀ, ਇੱਕ ਇੱਕ ਲਾਈਨ ਦਾ ਹੀ ਸੀਗਾ।
ਹਾਂ।
ਮੈਂ ਕਿਹਾ ਯਾਰ ਐਡਾ ਵੱਡਾ ਡਾਇਲੋਗ ਮੈਂ ਕਿਵੇਂ ਯਾਦ ਕਰੂੰਗਾ, ਚਲ ਔਖਾ ਸੌਖਾ ਮੈਂ ਕਰ ਲਿਆ ਯਾਦ।
ਅੱਛਾ। ਹੂੰ।
ਹੁਣ ਦੇਖ ਲਓ ਜੀ, ਹੁਣ ਮੈਂ ਡੇਢ ਡੇਢ ਘੰਟੇ ਦੇ ਪਲੇ ਵੀ ਕਰ ਲੈਂਦਾ।
ਕਿਆ ਬਾਤ ਹੈ।
ਇੰਨੀ ਮਿਹਨਤ ਕੀਤੀ ਸਰ ਨੇ, ਹੁਣ ਤੁਸੀਂ ਦੇਖ ਲਓ।
ਤੁਸੀਂ ਅ, ਜਿਵੇਂ ਕਹਿ ਲਓ ਕਿ ਆਪਣੀ ਜ਼ਿੰਦਗੀ ਦੇ ਪੰਜ ਸੱਤ ਮਤਲਬ ਛੇ ਸਾਲ ਇੱਥੇ ਕੱਢ ਦਿੱਤੇ, ਮਤਲਬ ਪਰਿਵਾਰ, ਮਤਲਬ ਘਰ ਦੇ ਕੀ ਕਹਿੰਦੇ ਕਿ ਮਤਲਬ ਮੋਸਟਲੀ ਘਰਾਂ 'ਚ ਹੁੰਦਾ ਹੈ ਨਾ ਕਿ ਮੁੰਡੇ ਵੀ ਨੌਜਵਾਨ ਨੇ, ਤੂੰ ਕੋਈ ਕੰਮ ਲੱਗ ਜਾ, ਕੋਈ ਨੌਕਰੀ ਲੱਗ ਜਾਵੇ, ਤੂੰ ਕਿੱਥੇ ਕਿਹੜੀ ਲਾਈਨ ਦੇ ਵਿੱਚ ਪਿਆ, ਕਦੇ ਆਹ ਚੀਜ਼ ਤਾਂ ਨਹੀਂ ਹੋਈ ਤੁਹਾਨੂੰ?
ਮੈਂ ਘਰਦਿਆਂ ਨੂੰ ਪਹਿਲਾਂ ਹੀ ਕਿਹਾ ਮੈਂ ਨੌਕਰੀ ਤਾਂ ਮੈਂ ਕਰ ਨਹੀਂ ਸਕਦਾ, ਨਾ ਮੈਂ ਕਰਨੀ ਆ, ਨਾ ਮੇਰੇ ਦਿਲ ਦੇ ਅੰਦਰ ਆ ਵੀ ਮੈਂ ਕਿਸੇ ਥੱਲੇ ਲੱਗ ਕੇ ਜਾਂ ਕੰਮ ਕਰਨਾ, ਨੌਕਰੀ ਕਰਨੀ ਆ।
ਅੱਛਾ। ਹੂੰ। ਹੂੰ।
ਪਰ ਮਾਂ ਪਿਓ ਨੂੰ ਇੰਨਾ ਕੁ ਤਾਂ ਹੁੰਦਾ ਹੀ ਹੈ ਜੀ ਵੀ ਸਾਡਾ ਬੱਚਾ ਛੇਤੀ ਛੇਤੀ ਕੰਮ ਲੱਗੇ ਜਾਂ ਉਹ ਕਰੇ।
ਬੱਚਾ ਹੂੰ। ਹੂੰ।
ਕਦੇ ਕਦੇ ਕਹਿ ਦਿੰਦੇ ਨੇ ਵੀ ਤੂੰ ਕਰ ਲਾ ਕੁਛ, ਕਿੰਨਾ ਕੁ ਟਾਈਮ ਲੱਗਣਾ, ਇਹ ਚੀਜ਼ ਹੋਣੀ ਹੈ।
ਹੂੰ।
ਪਰ ਉਹ ਘਰ ਦੇ ਮੇਰੇ ਮਾਂ ਪਿਓ ਵਧੀਆ ਨੇ, ਪਰ ਸਾਥ ਦਿੰਦੇ ਨੇ, ਸਪੋਰਟ ਦਿੰਦੇ ਨੇ, ਪਰ ਬੈਕ ਵੀ ਵਧੀਆ ਆਪਣੀ ਮਹਾਰਾਜ ਨਾਲ ਵਧੀਆ, ਅਤੇ ਘਰੋਂ ਪੈਸੇ ਪੂਸੇ ਭੇਜ ਦਿੰਦੇ ਸੀਗੇ।
ਸਪੋਰਟ ਕੀਤੀ ਤੁਹਾਡੀ? ਹੂੰ। ਹੂੰ।
ਪਰ ਇੱਕ ਗੱਲ ਸੀਗੀ, ਜੇ ਮੈਂ ਸੱਤ ਹਜ਼ਾਰ ਦੇ ਵਿੱਚ ਮੈਂ ਉਹ ਰੂਮ 'ਚ ਰਹਿ ਸਕਦਾ ਏ ਸੀ ਵਾਲੇ ਦੇ ਵਿੱਚ, ਮੈਂ ਇੱਥੇ ਰਿਹਾ, ਗਰਮੀ ਬਹੁਤ ਹੁੰਦੀ ਸੀ, ਕਈ ਵਾਰ ਤਾਂ ਇੱਦਾਂ ਦਾ ਕੰਮ ਹੋ ਜਾਂਦਾ ਸੀਗਾ, ਫਰਾਟਾ ਪੱਖਾ ਹੁੰਦਾ ਸੀਗਾ, ਉਹ ਕਈ ਵਾਰ ਚੱਲਦਾ ਚੱਲਦਾ ਜਾਮ ਹੋ ਜਾਂਦਾ ਸੀ।
ਅੱਛਾ। ਹਾਂ। ਹੂੰ। ਹੂੰ।
ਮੈਂ ਰਾਤ ਨੂੰ ਚੱਪਲਾਂ ਰੱਖ ਕੇ ਸੌ ਜਾਣੀ ਆ ਸ਼ਾ ਸਿਰਹਾਣੇ, ਜਦੋਂ ਬੰਦ ਆ ਨੀਂਦ ਖੁੱਲ੍ਹਣੀ, ਬੰਦ ਪਿਆ, ਚੱਪਲ ਮਾਰਨੀ ਚੱਕ ਕੇ ਮੈਂ, ਉਹ ਫਿਰ ਚੱਲ ਪੈਂਦਾ ਸੀਗਾ।
ਹੂੰ। ਅੱਛਾ।
ਹਾਂ, ਇੱਦਾਂ ਦੀ ਗੱਲਬਾਤ ਸੀ। ਅਤੇ ਕੇਰਾਂ ਜਦੋਂ ਮੀਂਹ ਪੈਣ ਲੱਗ ਗਏ, ਕਾਫੀ ਮੀਂਹ ਪੈਂਦੇ ਹੁੰਦੇ ਸੀਗੇ, ਅਤੇ ਅੰਦਰ ਪਾਣੀ ਆ ਜਾਂਦਾ ਥੀਏਟਰ ਦੇ।
ਹੂੰ। ਅੱਛਾ।
ਹਾਂ, ਅਤੇ ਫਿਰ ਮੈਂ ਇੱਕ ਕੋਨੇ ਦੇ ਵਿੱਚ ਸਿਰਹਾਣਾ ਸਿੱਟਣਾ ਪੈ ਜਾਣਾ ਜੀ। ਅਤੇ ਕਈ ਵਾਰ ਚੂਹੇ ਵੀ ਬਹੁਤ ਤੰਗ ਕਰਦੇ ਸੀ ਮੈਨੂੰ, ਚੂਹੇ ਆ ਜਾਣੇ ਅੰਦਰ, ਮੈਂ ਸੁੱਤਾ ਪੈਣਾ, ਉੱਤੇ ਛਾਲ ਮਾਰਨੀ।
ਅੱਛਾ। ਹੂੰ।
ਚੂਹੇ ਬਹੁਤ ਮਾਰੇ ਨੇ ਮੈਂ, ਬਹੁਤ ਕੁੱਟੇ ਨੇ ਚੂਹੇ।
ਅੱਛਾ।
ਮੇਰੀਆਂ ਰੋਟੀਆਂ ਵੀ ਖਾ ਜਾਂਦੇ ਸੀਗੇ, ਟੁੱਕ ਜਾਂਦੇ ਰਾਤ ਨੂੰ ਬਣਾ ਬਣੂ ਕਈ ਵਾਰ ਵੱਜ ਜਾਂਦੀ ਸੀ ਦਾਲਾਂ ਦੂਲਾਂ।
ਕਈ ਵਾਰ ਤਾਂ ਐਵੇਂ ਭੁੱਖੇ ਪੇਟ ਵੀ ਸੋਣਾ ਪੈਂਦਾ ਹੋਣਾ, ਹਾਲਾਤ ਇਸ ਤਰ੍ਹਾਂ ਹੋਣਗੇ।
ਭੁੱਖੇ ਪੇਟ ਦੀ ਮੈਂ ਤੁਹਾਨੂੰ ਦੱਸਦਾ ਹੀ ਗੱਲ। ਅਤੇ ਸਰ ਨੇ ਇੱਕ ਵਾਰ ਮੈਨੂੰ ਡਿਊਟੀ ਲਾਤੀ, ਕਹਿੰਦੇ ਆਪਾਂ ਸਵੇਰੇ ਚਾਰ ਵਜੇ ਰਿਹਰਸਲ ਕਰਿਆ ਕਰਾਂਗੇ ਅਤੇ ਸਾਰਿਆਂ ਦਾ ਖਾਣਾ ਤੂੰ ਬਣਾਉਣਾ।
ਹੂੰ। ਹੂੰ। ਹੂੰ।
ਪੈਂਤੀ ਐਕਟਰ ਸੀਗੇ, ਪੰਤਾਲੀ ਪੰਤਾਲੀ ਐਕਟਰ ਸੀਗੇ। ਸਵੇਰੇ ਢਾਈ ਵਜੇ ਉੱਠਣਾ ਮੈਂ ਠੰਡਾਂ ਦੇ ਵਿੱਚ, ਪੂਰੀਆਂ ਠੰਡਾਂ ਦੇ ਵਿੱਚ, ਸਾਰਿਆਂ ਵਾਸਤੇ ਪਰੌਂਠੇ ਬਣਾਉਣੇ।
ਹੂੰ।
ਪਰੌਂਠੇ ਬਣਾ ਤੇ ਇਕੱਲੇ ਨੇ ਬਣਾਉਣੇ ਪਰੌਂਠੇ।
ਇਕੱਲੇ ਜਾਣੇ ਨੇ?
ਅਤੇ ਮੈਂ ਸਰ ਨੂੰ ਕਦੇ ਨਾ ਨਹੀਂ ਕਿਹਾ ਮੈਨੂੰ ਬਹੁਤ ਔਖਾ ਲੱਗਦਾ ਯਾਰ, ਬਸ ਸਾਰਿਆਂ ਵਾਸਤੇ ਪਰੌਂਠੇ ਬਣਾ ਦੇਣੇ।
ਹੂੰ।
ਜੋ ਰਿਹਰਸਲ ਕਰਨੀ, ਸਾਰਿਆਂ ਨੇ ਪਹਿਲਾਂ ਖਾ ਲੈਣੇ, ਪੂਰੀ ਜੈਲਸੀ ਦੇ ਵਿੱਚ ਖਾਣੇ ਵੀ ਇਹਨੂੰ ਹੋਰ ਬਣਾਉਣੇ ਪੈ ਜਾਣ।
ਹੂੰ। ਅੱਛਾ।
ਅਤੇ ਸਾਰੇ ਖਾ ਖੂ ਕੇ ਖਾਲੀ ਕਰ ਦੇਣਾ ਡੱਬਾ।
ਹਾਂ।
ਅਤੇ ਮੈਂ ਫਿਰ ਕੀ ਕਰਨਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਪਾਣੀ ਪੀ ਕੇ ਫੇਰ ਰਿਹਰਸਲ ਕਰਨ ਲੱਗ ਜਾਣੀ, ਆਪ ਕੋਈ ਕੁਛ ਨਹੀਂ ਖਾਣਾ, ਸਾਰਿਆਂ ਨੂੰ ਖਵਾ ਕੇ।
ਹੂੰ।
ਇੱਦਾਂ ਦੀਆਂ ਗੱਲਾਂ ਵੀ ਹੁੰਦੀਆਂ ਰਹੀਆਂ ਵਿੱਚ। ਅਤੇ ਕਈ ਵਾਰ ਮੈਂ ਜਦੋਂ ਸਾਡੇ ਮੋਟਰ ਨਹੀਂ ਲੱਗੀ ਸੀ ਉੱਥੇ ਥੀਏਟਰ ਦੇ ਵਿੱਚ, ਕਨੈਕਸ਼ਨ ਕੋਈ ਨਹੀਂ ਸੀ ਪਾਣੀ ਦਾ, ਅਸੀਂ ਗੁਆਂਢੀਆਂ ਤੋਂ ਭਰ ਦਿੰਦੇ ਸੀ।
ਹੂੰ। ਹੂੰ।
ਟੈਂਕੀ 'ਚ ਪੈਪ ਲਾਉਣੀ ਉਹਨਾਂ ਤੋਂ ਫਿਰ ਭਰਨਾ। ਮੈਂ ਹਰ ਇੱਕ ਟੈਂਕੀ ਦਾ ਪੰਜ ਸੌ ਰੁਪਏ ਦਿੰਦਾ ਸੀ ਉਹਨੂੰ, ਜਦੋਂ ਵੀ ਟੈਂਕੀ ਭਰਦਾ ਸੀ ਮੈਂ।
ਹੂੰ।
ਅਤੇ ਉਹਨਾਂ ਨੇ ਕਿਹਾ ਇਹਨੇ ਤਾਂ ਬਹੁਤ ਦੁਖੀ ਕੀਤਾ। ਉਹਨਾਂ ਨੇ ਜਵਾਬ ਹੀ ਦੇ ਦਿੱਤਾ ਇੱਕ ਦਿਨ, ਕਹਿੰਦੇ ਸਾਡੀ ਤਾਂ ਮੋਟਰ ਹੀ ਖਰਾਬ ਹੋ ਗਈ। ਮੋਟਰ ਚੱਲਦੀ ਸੀ ਚੰਗੀ ਭਲੀ।
ਅੱਛਾ।
ਅਤੇ ਕਈ ਵਾਰ ਤਾਂ ਮੈਂ ਵੀ ਟਾਲ ਕਰ ਦਿੰਦਾ ਸੀਗਾ ਵੀ ਯਾਰ ਫਰੈਸ਼ ਹੋਣ ਵਾਸਤੇ ਜਾਂ ਰੋਟੀ ਪਾਣੀ ਬਣਾਉਣੀ ਆਪਾਂ, ਵੀ ਪਾਣੀ ਬਚਾ ਲਈਏ। ਮੈਂ ਨਹਾ ਨਹਾਉਂਦਾ ਵੀ ਨਹੀਂ ਹੁੰਦਾ ਸੀ ਚਾਰ ਚਾਰ ਪੰਜ ਪੰਜ ਦਿਨ।
ਹੈਂ।
ਇੱਦਾਂ ਦਾ ਕੰਮ ਆ। ਕਈ ਵਾਰ ਮੈਂ ਗੁਆਂਢੀਆਂ ਦੇ ਵਗ ਜਾਂਦਾ, ਮੈਂ ਕਿਹਾ ਯਾਰ ਮੈਂ ਕ ਕੱਪੜੇ ਧੋਣੇ ਆ ਯਾਰ, ਮੈਨੂੰ ਪਾਣੀ ਦੇ ਦਿਓ, ਪਾਣੀ ਚਾਹੀਦਾ, ਮੈਂ ਬਾਹਰ ਹੀ ਧੋ ਲੂੰਗਾ।
ਹੂੰ
ਫਿਰ ਬਾਲਟੀ ਭਰਨੀ, ਉਹਦੇ 'ਚ ਕੱਪੜੇ ਧੋਣੇ, ਸੁੱਕਣੇ ਪਾ ਦੇਣੇ ਇੱਦਾਂ ਹੀ। ਫਿਰ ਉਹ ਵਿਚਾਰੇ ਜਿਹੜੇ ਦੂਏ ਗੁਆਂਢੀ ਸੀਗੇ ਸਰਤਾਜ ਕੇ, ਉਹ ਕਹਿੰਦੇ ਕੋਈ ਗੱਲ ਨਹੀਂ ਪੁੱਤ, ਤੂੰ ਸਾਡੇ ਨਾਲ ਇੱਧਰ ਪੈਪ ਲਾ ਲਾ ਮੋਟਰ 'ਤੇ, ਵੀ ਤੂੰ ਟੈਂਕੀ ਭਰ ਲਿਆ ਕਰ।
ਹੂੰ ਹੂੰ
ਅਤੇ ਕਈ ਵਾਰ ਤਾਂ ਇੱਦਾਂ ਹੁੰਦਾ, ਅਤੇ ਕਈ ਵਾਰ ਰਾਤ ਨੂੰ ਥੱਕ ਥੁੱਕ ਕੇ ਜਾਣਾ, ਮੈਂ ਸਰ ਨੂੰ ਕਹਿੰਦਾ ਸਰ ਜੀ ਮੈਂ ਉੱਥੇ ਬਣਾ ਲੂੰਗਾ ਰੋਟੀ।
ਹੂੰ
ਫਿਰ ਮੈਂ ਆਖਿਆ ਯਾਰ ਥੱਕਿਆ ਹੋਇਆ, ਗੁਰਦੁਆਰੇ ਵਗ ਜਾ, ਗੁਰਦੁਆਰੇ ਵਗ ਵਗ ਜਾਂਦੇ। ਅਤੇ ਇੱਕ ਦਿਨ ਬਾਬਾ ਲੜ ਪਿਆ ਦੂਏ ਬਾਬੇ ਨਾਲ, ਬਾਬਾ ਸੀਗਾ ਉੱਥੇ, ਅਤੇ ਉਹ ਕਹਿੰਦਾ ਇਹ ਤਾਂ ਰੋਜ਼ ਹੀ ਆ ਜਾਂਦਾ, ਨਾ ਕੋਈ ਸੇਵਾ ਕਰਾਉਂਦਾ ਨਾ ਵਾਸਤਾ, ਰੋਟੀਆਂ ਖਾਣ ਇੱਥੇ ਗਿੱਝ ਜਾਂਦੇ ਨੇ।
ਹੂੰ। ਅੱਛਾ, ਇਹ ਚੀਜ਼ ਹੋਈ ਤੁਹਾਡੇ ਨਾਲ ਗੁਰੂ ਘਰਾਂ ਦੇ ਵਿੱਚ ਵੀ?
ਹਾਂ, ਗੁਰੂ ਘਰ ਦੇ ਵਿੱਚ। ਅਤੇ ਇੱਕ ਬਾਬਾ ਕਹਿੰਦਾ ਯਾਰ ਕੋਈ ਗੱਲ ਨਹੀਂ, ਵਿਚਾਰੇ ਯੂਨੀਵਰਸਿਟੀ ਵਾਲੇ ਨੇ, ਪੜ੍ਹਦੇ ਨੇ ਇੱਥੇ, ਫੇਰ ਕੀ ਹੋ ਗਿਆ ਵੀ ਆਉਂਦੇ ਨੇ।
ਹਾਂ।
ਕਾਫੀ ਲੜਾਈ, ਉਹ ਬਾਬਾ ਲੜ ਪਿਆ ਸਾਡੇ ਪਿੱਛੇ ਦੂਏ ਨਾਲ।
ਫਿਲਮ ਦੀ ਕਿਵੇਂ ਆਫਰ ਹੋਈ ਹੈ, ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਆਫਰ ਕਿਉਂਕਿ ਜਗਜੀਤ ਸੰਧੂ ਜਿਹੜਾ ਜੱਗਾ ਬਾਈ ਆ, ਉਹ ਨਿਰਭੈ ਸਰ ਦਾ ਸਟੂਡੈਂਟ ਹੈ ਜੀ, ਅਤੇ ਤਾਂ ਕਰਕੇ ਮੇਰਾ ਗੁਰ ਭਾਈ ਲੱਗਿਆ, ਅਤੇ ਤਾਂ ਕਰਕੇ ਫਿਰ ਉਹਨਾਂ ਨੇ ਪੋਸਟਰ ਪਾਇਆ ਅਤੇ ਉਹਦਾ ਆਪਣਾ ਕਾਸਟਿੰਗ ਦਾ।
ਹਾਂ। ਅੱਛਾ। ਅੱਛਾ, ਹਾਂ।
ਫਿਰ ਸਰ ਕਹਿੰਦੇ ਜੱਗਾ ਫਿਲਮ ਬਣਾ ਰਿਹਾ, ਵੀ ਮੇਰੇ ਤੋਂ ਨੰਬਰ ਲੈ ਲਾ, ਤੂੰ ਉਹਨੂੰ ਮੈਸੇਜ ਕਰਦੀ।
ਹੂੰ।
ਫਿਰ ਮੈਂ ਜੱਗੇ ਬਾਈ ਨੂੰ ਮੈਸੇਜ ਕੀਤਾ, ਮੈਂ ਕਿਹਾ ਵੀਰੇ ਐਂ ਕਰਕੇ ਸਰ ਨੇ ਮੈਨੂੰ ਨੰਬਰ ਦਿੱਤਾ ਜੀ, ਅਤੇ ਮੇਰਾ ਬਾਇਓ ਬਾਇਓਡਾਟਾ ਸਾਰਾ ਅਤੇ ਆਹ ਮੇਰੀ ਲੁੱਕ ਆ। ਉਹ ਕਹਿੰਦੇ ਅੱਛਾ। ਉਦੋਂ ਮੇਰੇ ਦਾੜ੍ਹੀ ਰੱਖੀ ਹੁੰਦੀ ਸੀ ਕਾਫੀ, ਅਤੇ ਉਹ ਕਹਿੰਦਾ ਅੱਛਾ ਤੇਰੇ ਦਾੜ੍ਹੀ ਰੱਖੀ ਹੋਈ, ਕਹਿੰਦਾ ਠੀਕ ਆ, ਕਹਿੰਦਾ ਤੂੰ ਕਟਾਈ ਨਾ।
ਅੱਛਾ।
ਫਿਰ ਫਿਰ ਉਸ ਤੋਂ ਬਾਅਦ ਏ ਡੀ ਦਾ ਫੋਨ ਆਇਆ ਬੱਲੀ ਦਾ, ਉਹ ਕਹਿੰਦਾ ਸਰੀਰ ਦਾ ਕੋਈ ਵਾਲ ਨਹੀਂ ਕਟਾਉਣਾ, ਵੀ ਇੱਦਾਂ ਦਾ ਕਰੈਕਟਰ ਆ ਫਿਲਮ ਦੇ ਵਿੱਚ।
ਹੂੰ ਹੂੰ।
ਮੈਂ ਕਿਹਾ ਠੀਕ ਆ ਜੀ। ਫਿਰ ਉਹਨਾਂ ਨੇ ਮੀਟਿੰਗ ਕੀਤੀ, ਫਿਰ ਅਸੀਂ ਉੱਥੇ ਗਏ ਆਪਣਾ ਗੀਤ ਐਮ ਪੀ ਥ੍ਰੀ ਦੇ ਆਫਿਸ ਗਏ।
ਹਾਂ।
ਆਫਿਸ ਜਾ ਕੇ ਉਹਨਾਂ ਨੇ ਲੁੱਕ ਟੈਸਟ ਕੀਤੀ ਅਤੇ ਪਹਿਲੀ ਲੁੱਕ ਦੇ ਵਿੱਚ ਉਹਨਾਂ ਨੇ ਕੋਸਟਿਊਮ ਪਵਾਈ ਅਤੇ ਸਹੀ ਨਹੀਂ ਲੱਗੀ। ਦੋ ਤਿੰਨ ਹੋਈਆਂ ਮੀਟਿੰਗਾਂ ਅਤੇ ਤੀਸਰੀ ਮੀਟਿੰਗ ਦੇ ਵਿੱਚ ਉਹਨੂੰ ਲੱਗਿਆ ਵੀ ਹਾਂ ਠੀਕ ਆ, ਵੀ ਹੁਣ ਸਾਰੀ ਗੈਂਗ ਬਣ ਗਈ। ਸੈਂਡੀ ਗੈਂਗ ਦੇ ਵਿੱਚ ਮੈਂ ਹੈਗਾ ਜੀ।
ਅੱਛਾ।
ਹਾਂ, ਅਤੇ ਸਾਡਾ ਉਹਦੇ ਵਿੱਚ ਮਤਲਬ ਫਨੀ ਕਰੈਕਟਰ ਆ ਬਹੁਤ ਜ਼ਿਆਦਾ, ਅਤੇ ਤਾਂ ਕਰਕੇ ਫਿਰ ਉਹਨਾਂ ਨੇ ਮੈਨੂੰ ਸੈਂਡੀ ਗੈਂਗ ਦੇ ਵਿੱਚ ਫਿੱਟ ਕਰ ਲਿਆ।
ਹੂੰ ਹੂੰ।
ਜੱਗੇ ਬਾਈ ਨੂੰ ਆਏ ਸੀ ਵੀ ਦੂਏ ਸਟੋ ਸਟੋਨ ਏਜ ਦੇ ਵਿੱਚ ਰੱਖਣਾ ਇਹਨੂੰ।
ਅੱਛਾ।
ਅਤੇ ਜਦੋਂ ਮੈਂ ਸੈੱਟ 'ਤੇ ਗਿਆ, ਸਾਡੇ ਕੋਸਟਿਊਮ ਬਾਈ ਅੱਛਾ ਅੱਛਾ ਕਹਿੰਦਾ ਤੈਨੂੰ ਇਹ 'ਚ ਰੱਖਿਆ? ਮੈਂ ਹਾਂ ਵੀਰੇ ਮੈਨੇਜਰ। ਕਹਿੰਦਾ ਚੱਲ ਵਧੀਆ, ਕਹਿੰਦਾ ਹੁਣ ਮਿਹਨਤ ਕਰੀ, ਵਧੀਆ ਐਕਟਿੰਗ ਕਰੀ।
ਅੱਛਾ।
ਮੈਂ ਠੀਕ ਹੈ ਵੀਰੇ।
ਹੂੰ
ਅਤੇ ਵਧੀਆ ਚਲੋ ਜੱਗੇ ਬਾਈ ਨੇ ਮੈਨੂੰ ਇੱਕ ਮੌਕਾ ਦਿੱਤਾ।
ਹੂੰ
ਸਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਜੱਗੇ ਬਾਈ ਦਾ ਵੀ ਬਹੁਤ ਬਹੁਤ ਧੰਨ ਕਰਦਾ ਧੰਨਵਾਦ ਕਰਦਾ ਮੈਂ।
ਹੂੰ ਹੂੰ। ਇਹ ਬਹੁਤ ਚੀਜ਼ਾਂ ਮਿਸਿੰਗ ਵੀ ਹੋ ਗਈਆਂ ਵੀ ਜਿਹੜੇ ਆਮ ਮੁੰਡੇ ਕੁੜੀਆਂ ਘੁੰਮਦੇ ਫਿਰਦੇ ਹੈਗੇ, ਯੂਨੀਵਰਸਿਟੀ ਆਏ, ਪਟਿਆਲੇ ਆਏ, ਤੇ ਉਦਾਂ ਦਾ ਕੁਝ ਵੀ ਨਹੀਂ ਰਿਹਾ ਜ਼ਿੰਦਗੀ 'ਚ।
ਹਾਂਜੀ ਹਾਂਜੀ ਹਾਂਜੀ। ਨਹੀਂ ਪਤਾ ਹੀ ਨਹੀਂ ਮੇਰੇ ਦਿਮਾਗ 'ਚ ਕੀ ਸੀਗਾ ਵੀ ਮੇਰਾ ਇੱਕ ਉਹ ਹੁੰਦਾ ਨਾ ਆਪਣਾ ਇੱਕ ਟੀਚਾ ਹੁੰਦਾ ਵੀ ਆਪਾਂ ਯਾਰ ਐਕਟਰ ਬਣਨਾ, ਬਸ ਐਸੇ ਦੀ ਫੋ ਫੋਕਸ ਕਰਨਾ।
ਹਾਂ।
ਮੇਰਾ ਨਾ ਕਦੇ ਕੁੜੀਆਂ ਵੱਲ ਧਿਆਨ ਗਿਆ, ਨਾ ਕੋਈ ਯੂਨੀਵਰਸਿਟੀ। ਯੂਨੀਵਰਸਿਟੀ ਨਾਲੇ ਨਾਲ ਹੀ ਆ ਮੇਰੇ, ਸੌ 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 ਮੀਟਰ ਵੀ ਨਹੀਂ ਹੈਗੀ।
ਹੂੰ। ਹਾਂ।
ਮੈਂ ਕਦੇ ਯੂਨੀਵਰਸਿਟੀ ਨਹੀਂ ਗਿਆ ਕਦੇ ਘੁੰਮਣ ਜਾਂ ਉੱਦਾਂ, ਮੇਰੇ ਦਿਮਾਗ 'ਚ ਕਦੇ ਆਇਆ ਹੀ ਨਹੀਂ ਗਾ, ਕਿਉਂਕਿ ਫਿਰ ਗੁਰੂ ਧਾਰ ਲਏ ਸੀ ਨਾ ਮੈਂ ਸਰ ਨੂੰ।
ਅੱਛਾ। ਹੂੰ
ਸਰ ਦੇ ਕਹੇ ਤੋਂ ਬਿਨਾਂ ਨਾ ਤਾਂ ਮੈਂ ਕਿਤੇ ਜਾਂਦਾ ਸੀਗਾ, ਨਾ ਮੈਂ ਹੋਰ ਹੋਰ ਕੁਛ ਵੀ ਕਰਦਾ ਸੀਗਾ।
ਹੂੰ ਹੂੰ
ਜਿੱਥੇ ਸਰ ਨੇ ਜਾਣਾ ਚੌਵੀ ਘੰਟੇ ਮੈਂ ਸਰ ਨਾਲ ਹੀ ਰਹਿਣਾ।
ਹੂੰ
ਇੱਕ ਗੱਲ ਹੋਰ ਵੀ ਆ, ਜਦੋਂ ਮੈਂ ਗੁਰੂ ਧਾਰ ਲਈ ਸਰ ਨੂੰ, ਮੈਂ ਘਰੇ ਉਦੋਂ ਹੀ ਜਾਂਦਾ ਸੀ ਜਦੋਂ ਮੇਰੇ ਸੈੱਲ ਘਟਦੇ ਸੀ ਜਾਂ ਬਿਮਾਰ ਹੁੰਦਾ ਸੀ।
ਅੱਛਾ।
ਮੈਂ ਉੱਦਾਂ ਘਰੇ ਵੀ ਨਾ, ਘਰੇ ਜਦੋਂ ਸੈੱਲ ਘੱਟ ਜਾਂਦੇ, ਵੱਧ ਤੋਂ ਵੱਧ ਮੈਂ ਪੰਜ ਕੁ ਦਿਨਾਂ ਠੀਕ ਹੋ ਕੇ ਆ ਜਾਂਦਾ ਸੀਗਾ ਇੱਥੇ ਥੀਏਟਰ 'ਤੇ, ਬਸ ਫਿਰ ਉਹੀ ਕੰਮ ਚੱਲ ਪੈਂਦਾ ਸੀਗਾ।
ਅੱਛਾ। ਹੂੰ।
ਨਾ ਮੈਂ ਕਦੇ ਘਰ ਦੀ ਮੈਨੂੰ ਯਾਦ ਆਈ ਕੋਈ ਚੀਜ਼ ਦੀ, ਨਾ ਕਾ ਹੋਰ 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 ਚੀਜ਼ ਦੀ ਯਾਦ ਆਈ ਮੈਨੂੰ।
ਹੂੰ।
ਬਸ ਜਦੋਂ ਐਕਟਿੰਗ ਦੇ ਵਿੱਚ ਮੈਂ ਖੁੱਭ ਗਿਆ ਤਾਂ ਫਿਰ ਇੱਕੋ ਚੀਜ਼ ਸੀ ਮੇਰੇ ਸਾਹਮਣੇ ਵੀ ਐਕਟਰ ਬਣਨਾ ਤਾਂ ਐਕਟਿੰਗ ਕਰਨੀ ਆ, ਬਸ ਇਹ ਚੀਜ਼ ਸੀ ਜੀ।
ਹੂੰ। ਫਿਲਮਾਂ ਦੇਖਣ ਦਾ ਸ਼ੌਂਕ ਹੈਗਾ?
ਫਿਲਮਾਂ ਦੇਖਣ ਦਾ ਸ਼ੌਂਕ ਤਾਂ ਹੈਗਾ ਜੀ, ਪਰ ਹੁਣ ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ।
ਅੱਛਾ, ਕਿ ਹੁਣ ਅਸੀਂ ਆਪ ਫਿਲਮਾਂ ਚ ਆਉਣ ਲੱਗ ਗਏ, ਹੁਣ ਸਾਨੂੰ ਟਾਈਮ ਨਹੀਂ ਮਿਲਦਾ।
ਹਾਂ ਹਾਂ, ਇਹ ਤਾਂ ਹੈ ਹੀ।
ਹੈਂ।
ਹਾਂ, ਇਹ ਤਾਂ ਹੈ।
ਅੱਛਾ ਜਸ਼ਨ, ਥੋੜੀ ਜਿਹੀ ਕੋਈ ਤੁਹਾਡਾ ਡਾਇਲੋਗ ਹੀ ਸੁਣਾਓ ਜਿਹੜਾ ਤੁਹਾਡਾ ਉਹ ਫਿਲਮ ਦੇ ਵਿੱਚ ਹੈਗਾ।
ਡਾਇਲੋਗ ਤਾਂ ਸਾਡਾ ਕਿਸੇ ਦਾ ਵੀ ਨਹੀਂਗਾ ਉਹਦੇ 'ਚ, ਮਤਲਬ ਸੈਂਡੀ ਗੈਂਗ ਦੇ ਵਿੱਚ ਇੱਕ ਮਤਲਬ ਇਲਤਾਂ ਹੀ ਨੇ ਉਹਦੇ ਵਿੱਚ, ਇਲਤਾਂ ਕਰਦੇ ਰਹਿਣਾ।
ਹਾਂ। ਹਾਂ।
ਜਦੋਂ ਉਹਦਾ ਮਤਲਬ ਉਹਦੀ ਸਟੋਰੀ ਹੈਗੀ, ਉਹਦੇ ਵਿੱਚ ਤਾਨੀਆਂ ਮੈਮ ਹੁੰਦੇ ਨੇ ਜਿਹਨਾਂ ਉਹਨਾਂ ਦਾ ਆਪਣਾ ਘਰ ਦੱਬਿਆ ਹੁੰਦਾ ਸੀ ਨੇ, ਬਸ ਜਦੋਂ ਆਉਂਦੇ ਨੇ ਉਹ, ਅਸੀਂ ਘਰ ਦੱਬ ਲਿਆ, ਇੱਧਰ ਘੁੰਮ ਫਿਰ ਲਏ, ਜਾਂ ਜਿੱਥੇ ਵੀ ਉਹ ਕਈ ਵਾਰ ਬਾਬਾ ਬਣ ਕੇ ਆਉਂਦਾ, ਪੁਸ਼ਪਾ ਬਣ ਕੇ ਆਉਂਦਾ ਜੱਗਾ ਬਾਈ, ਅਤੇ ਬਸ ਇੱਦਾਂ ਹੀ ਇਲ ਇਲਤਾਂ ਹੀ ਨੇ ਵਿੱਚ ਉਹਦੇ।
ਹਾਂ ਹਾਂ। ਹੂੰ। ਅੱਛਾ।
ਹਾਂਜੀ, ਡਾਇਲੋਗ ਤਾਂ ਘੱਟ ਹੀ ਨੇ, ਕਿਸੇ ਦਾ ਹੈ ਨਹੀਂ ਡਾਇਲੋਗ ਉਹਦੇ 'ਚ।
ਹੂੰ। ਉਹ ਇਲਤਾਂ ਤਾਂ ਤੁਸੀਂ ਇੰਨੀਆਂ ਕੀਤੀਆਂ ਨਹੀਂ, ਪਰ ਫਿਲਮ ਦੇ ਵਿੱਚ ਜ਼ਿਆਦਾ ਕੀਤੀਆਂ ਹੈ।
ਹਾਂ, ਊਂ ਮੈਂ ਜ਼ਿੰਦਗੀ ਦੇ ਵਿੱਚ ਕਦੇ ਮੈਂ ਕੋਈ ਇੱਲਤ ਨਹੀਂ ਕੀਤੀ। ਮੇਰੇ ਘਰ ਦੇ ਵੀ ਕਹਿੰਦੇ ਨੇ ਵੀ ਇਹ ਮੁੰਡਾ ਬਹੁਤ ਸਿਆਣਾ ਗਾ, ਵੀ ਮੈਂ ਛੋਟੇ ਹੁੰਦੇ ਤੋਂ ਹੀ ਮੈਂ ਕੋਈ ਨਾ ਕਿਸੇ ਜਿੱਦ ਕੀਤੀ ਹੈ ਕੋਈ ਚੀਜ਼ ਦੀ ਵੀ ਲੈਣ ਦੀ, ਮੈਨੂੰ ਆਹ ਚੀਜ਼ ਚਾਹੀਦੀ ਹੈ ਜਾਂ ਉਹ ਚੀਜ਼ ਚਾਹੀਦੀ ਹੈਗੀ।
ਹਾਂ। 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 ਹੂੰ।
ਬਸ ਸ਼ਾਂਤ ਸੁਭਾਅ ਜਿਹਾ ਹੈਗਾ ਮੇਰਾ ਜੀ, ਚੁੱਪ ਚਪੀਤਾ ਜਿਹਾ, ਪਰ ਫਿਲਮ ਦੇ ਵਿੱਚ ਬਹੁਤ ਇੱਲਤਾਂ ਕੀਤੀਆਂ ਸੀ।
ਹੂੰ। ਹੂੰ।
ਹਾਂ, ਉੱਦਾਂ ਮੈਂ ਕੋਈ ਇਲਤ ਨਹੀਂ ਕੀਤੀ।
<laughs> ਸਾਰੀ ਕਸਰ ਉੱਧਰ ਹੀ ਕੱਢ ਲਈ ਹੈ।
ਹਾਂ, ਸਾਰੀ ਕਸਰ ਉੱਧਰ ਹੀ ਉੱਧਰ ਹੀ ਕੱਢੀ ਹੈ ਜੀ।
ਅੱਛਾ। ਕਿਵੇਂ ਦਾ ਐਕਸਪੀਰੀਅੰਸ ਰਿਹਾ ਜਗਜੀਤ ਸੰਧੂ ਬਾਈ ਨਾਲ ਕੰਮ ਕੀਤਾ ਤੁਸੀਂ, ਧੀਰਜ ਬਾਈ ਸੀ, ਬਾਕੀ ਹੋਰ ਸਾਰੇ ਕਲਾਕਾਰ ਸੀ?
ਦੇਖੋ ਹੁਣ ਜਦੋਂ ਅਸੀਂ ਸੈੱਟ 'ਤੇ ਗਏ ਜੀ, ਮੈਨੂੰ ਬੈਂਟੀ ਮਿਲੀ,
ਹਾਂ। ਹਾਂ।
ਮੈਂ ਆਪਦੇ ਆਪ 'ਚ ਖੁਸ਼ ਹੋਈ ਜਾਵਾਂ ਵੀ ਸਾਨੂੰ ਬੈਂਟੀ ਮਿਲੀ ਹੈ ਯਾਰ।
ਅੱਛਾ।
ਸਪੋਰਟ ਬੋਏ ਆਉਂਦੇ ਸੀਗੇ, ਖਾਣਾ ਅੰਦਰ ਹੀ ਆਉਂਦਾ ਸੀਗਾ ਅਤੇ ਮੇਕਅਪ ਵਾਲੇ ਆਉਂਦੇ ਸੀਗੇ ਸਾਰੇ, ਹੈ ਨਾ, ਬਾਹਰ ਮਤਲਬ ਬਾਊਂਸਰ ਖੜ੍ਹੇ ਹੁੰਦੇ ਸੀ।
ਹਾਂ। ਅੱਛਾ।
ਇਹ ਚੀਜ਼ਾਂ ਸਾਨੂੰ ਗੱਡੀ 'ਤੇ ਲੈ ਕੇ ਜਾਂਦੇ, ਗੱਡੀ ਛੱਡ ਕੇ ਜਾਂਦੇ ਸੀ।
ਹਾਂ।
ਪਰ ਮੈਨੂੰ ਉਹ ਚੀਜ਼ ਖੁਸ਼ ਹੁੰਦਾ ਸੀਗਾ ਮੈਂ, ਮੇਰੇ ਅੰਦਰ ਖੁਸ਼ੀ ਛਿੜਦੀ ਸੀ ਵੀ ਯਾਰ ਮਿਹਨਤ ਕੀਤੀ ਤਾਂ ਉਹਦਾ ਫਲ ਤਾਂ ਮਿਲ ਹੀ ਰਿਹਾ ਤੁਹਾਨੂੰ।
ਹੂੰ। ਹਨਾ, ਇੱਕ ਹੁੰਦਾ ਨਾ ਵੀ ਅੱਜ ਤਾਂ ਜਹਾਨ ਹੀ ਜਿੱਤ ਲਿਆ, ਕੁਛ ਇਦਾਂ ਦਾ ਹੋ ਗਿਆ ਜਦੋਂ ਬੰਦੇ ਨੇ ਬਾਹਲੀ ਮਿਹਨਤ ਕੀਤੀ ਹੋਵੇ, ਜਦੋਂ ਫਲ ਮਿਲ ਜੇ ਨਾ, ਉਹ ਫੀਲਿੰਗ ਹੀ ਵੱਖਰੀ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜਦੋਂ ਮੈਂ ਮੈਂ ਪਹਿਲੀ ਵਾਰ ਆਇਆ ਸਿਨੇਮੇ ਦੇ ਵਿੱਚ, ਅਤੇ ਜਦੋਂ ਮੈਂ ਜਦੋਂ ਸਿਨੇਮੇ 'ਚ ਸਾਡਾ ਸੀਨ ਆਇਆ ਅਤੇ ਮੈਂ ਉਸ ਦੇ ਵਿੱਚ ਮੈਂ ਸਰ ਦਾ ਧੰਨਵਾਦ ਬਹੁਤ ਕੀਤਾ ਦਿਲੋਂ ਵੀ ਯਾਰ ਚਲੋ ਸਰ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ।
ਹਾਂ। ਹੂੰ।
ਜੱਗੇ ਬਾਈ ਦਾ ਬਹੁਤ ਧੰਨਵਾਦ ਕੀਤਾ ਵੀ ਮੈਨੂੰ ਫਿਲਮ ਦੇ ਵਿੱਚ ਲਿਆ, ਤਾਂ ਮੈਨੂੰ ਖੁਸ਼ੀ ਹੋਈ ਉਹ ਚੀਜ਼ ਦੀ ਬਹੁਤ ਜ਼ਿਆਦਾ।
ਬਿਲਕੁਲ। ਅ, ਜਸ਼ਨ, ਅੱਜ ਕੱਲ੍ਹ ਦੇਖੀਏ ਨਾ, ਅੱਜ ਕੱਲ੍ਹ ਜਿਵੇਂ ਕਹੀਏ ਵੀ ਗੁਰੂਆਂ ਤੋਂ ਜੇ ਚੇਲੇ ਸਿੱਖ ਵੀ ਲੈਂਦੇ ਨੇ ਤਾਂ ਉਹ ਆਪਣੇ ਆਪ ਨੂੰ ਗੁਰੂ ਮੰਨਣ ਲੱਗ ਜਾਂਦੇ ਨੇ, ਉਹ ਭੁੱਲ ਜਾਂਦੇ ਨੇ ਕਿ ਉਹਨਾਂ ਦਾ ਗੁਰੂ ਕੌਣ ਹੈ। ਕਹਿੰਦੇ ਜਦੋਂ ਅਸੀਂ ਆਪਣੀਆਂ ਜੜ੍ਹਾਂ ਭੁੱਲ ਜਾਈਏ ਨਾ, ਫਿਰ ਅਸੀਂ ਅੱਗੇ ਨਹੀਂ ਵੱਧ ਸਕਦੇਗੇ।
ਹਾਂਜੀ ਹਾਂਜੀ ਹਾਂਜੀ।
ਸੋ ਤੁਹਾਡੀ ਇਹ ਚੀਜ਼ ਬਹੁਤ ਚੰਗੀ ਲੱਗੀ ਕਿ ਤੁਸੀਂ ਆਪਣੇ ਗੁਰੂ ਨਾਲ ਅੱਜ ਵੀ ਜੁੜੇ ਹੋਏ ਹੋਗੇ।
ਮੈਨੂੰ ਪਤਾ ਕੀ ਲੱਗਦਾ ਜੀ, ਮੈਨੂੰ ਅੱਜ ਵੀ ਲੱਗਦਾ ਯਾਰ ਮੈਂ ਹਾਲੇ ਕੁਛ ਵੀ ਨਹੀਂ ਸਿੱਖਿਆ, ਵੀ ਹੋਰ ਹੋਰ ਸਿੱਖਣ ਦੀ ਜ਼ਰੂਰਤ ਹੈਗੀ।
ਹੂੰ।
ਪਰ ਮੈਂ ਕਦੇ ਕਿਸੇ ਤੋਂ ਕੋਈ ਜੈਲਸੀ ਨਹੀਂ ਕੀਤੀ।
ਹੂੰ।
ਹੁਣ ਇੱਕ ਗੱਲ ਹੋਰ ਆ, ਜਦੋਂ ਅਸੀਂ ਥੀਏਟਰ 'ਤੇ ਰਹਿ ਰਹਿੰਦੇ ਸੀ, ਜਿਨ੍ਹਾਂ ਨੇ ਪੱਗ ਦਿੱਤੀ ਸੀਗੀ, ਸਰ ਉਹਨਾਂ ਨੂੰ ਇੱਕ ਮੁੰਡੇ ਨੂੰ ਤਾਂ ਵੀ ਸਾਊਥ ਦੀ ਲੈਂਗੁਏਜ ਸਿਖਾ ਰਹੇ ਸੀਗੇ ਵੀ ਤੈਨੂੰ ਸਾਊਥ 'ਚ ਭੇਜ ਭੇਜ ਭੇਜਣਾ ਮੈਂ।
ਹੂੰ। ਅੱਛਾ। ਹੂੰ।
ਮੈਨੂੰ ਕੋਈ ਜੈਲਸੀ ਨਹੀਂ ਹੋਈ ਵੀ ਯਾਰ ਉਹਨਾਂ ਨੂੰ ਕਹਿੰਦੇ ਵੀ ਤੁਹਾਨੂੰ ਚੰਡੀਗੜ੍ਹ ਆਪਾਂ ਰੂਮ ਲਵਾਂਗੇ ਪਹਿਲਾਂ, ਵੀ ਉੱਥੇ ਆਡੀਸ਼ਨ ਹੁੰਦੇ ਨੇ, ਤੁਸੀਂ ਰਹਿਓ ਪਹਿਲਾਂ।
ਹਾਂ। ਹੂੰ।
ਮੈਨੂੰ ਇਹ ਵੀ ਜੈਲਸੀ ਨਹੀਂ ਹੋਈ ਵੀ ਸਰ ਇਹਨਾਂ ਨੂੰ ਕਿਉਂ ਭੇਜ ਰਹੇ ਨੇ ਅੱਗੇ।
ਹੂੰ।
ਮੈਨੂੰ ਤਾਂ ਐਂ ਹੁੰਦਾ ਸੀ, ਮੈਨੂੰ ਤਾਂ ਖੁਸ਼ੀ ਹੁੰਦੀ ਸੀ, ਚੱਲ ਯਾਰ ਸਾਡੀ ਟੀਮ ਦਾ ਕੋਈ ਅੱਗੇ ਜਾ ਰਿਹਾ ਹੈਗਾ, ਮੈਨੂੰ ਇਹ ਚੀਜ਼ ਦੀ ਖੁਸ਼ੀ ਹੁੰਦੀ ਸੀ।
ਹੂੰ।
ਇੱਕ ਚੀਜ਼ ਹੋਰ ਆ, ਇੱਕ ਕੁੜੀ ਆਈ ਸੀ ਕਰੋਨਾ ਦੇ ਟਾਈਮ ਦੇ ਵਿੱਚ ਅਤੇ ਯੂਨੀਵਰਸਿਟੀ ਪੜ੍ਹਦੀ ਹੁੰਦੀ ਸੀ, ਅਤੇ ਉਹ ਕਹਿੰਦੇ ਸਰ ਕਹਿੰਦੇ ਤੂੰ ਆ ਜਾ ਥੀਏ ਥੀਏਟਰ ਕਰਨਾ।
ਹੂੰ। ਹੂੰ।
ਅਤੇ ਕਰੋਨਾ ਟਾਈਮ ਵਿੱਚ ਢਾਬੇ ਢੂਬੇ ਬੰਦ ਹੁੰਦੇ ਸੀਗੇ ਅਤੇ ਸਰ ਨੇ ਮੇਰੀ ਡਿਊਟੀ ਲਾਤੀ, ਕਹਿੰਦੇ ਬਈ ਤੂੰ ਰੋਟੀ ਦੇਣੀ ਹੈ ਤਿੰਨ ਤਿੰਨ ਟਾਈਮ।
ਹੂੰ। ਅੱਛਾ।
ਮੈਂ ਤਿੰਨੇ ਟਾਈਮ ਉਹਨੂੰ ਟਿਫਨ ਪੈਕ ਕਰਕੇ ਰੋਟੀ ਫੜਾ ਕੇ ਆਉਂਦਾ ਸੀ।
ਤੁਸੀਂ ਆਪ ਬਣਾਉਂਦੇ ਸੀ?
ਮੈਂ ਆਪ ਆਪ ਬਣਾਉਂਦਾ ਸੀ ਤਿੰਨੇ ਟਾਈਮ ਰੋਟੀ ਬਣਾ ਕੇ, ਆਪ ਖਾਣੀ ਨਾ ਖਾਣੀ, ਪਰ ਜੇ ਸਰ ਨੇ ਕਹਿ ਤਾ ਵੀ ਉਹਨੂੰ ਰੋਟੀ ਖਵਾਉਣੀ ਆ, ਅਤੇ ਉਹਨੂੰ ਮੈਂ ਤਿੰਨੇ ਟਾਈਮ ਟਿਫਨ 'ਚ ਪੈਕ ਕਰਕੇ ਦੇ ਕੇ ਆਉਂਦਾ ਸੀ।
ਹੂੰ।
ਹਾਲਾਂਕਿ ਉਹ ਭਾਂਡੇ ਵੀ ਨਹੀਂ ਧੋ ਕੇ ਦਿੰਦੀ ਸੀ, ਮੈਂ ਆਪ ਹੀ ਭਾਂਡੇ ਧੋਣੇ, ਆਪ ਹੀ ਸਾਫ਼ ਕਰਨੇ, ਆਪ ਹੀ ਰੋਟੀ ਪਕਾ ਕੇ ਦੇਣੀ ਆ। ਉਹਨੇ ਮਹੀਨਾ ਕੁ ਲਾਇਆ, ਫਿਰ ਉਹ ਵੀ ਫਰਾਰ ਹੋ ਗਈ, ਭੱਜ ਗਈ।
ਅੱਛਾ।
ਹਾਂਜੀ, ਪਰ ਮੈਂ ਇਹ ਨਹੀਂ ਕਿਹਾ ਵੀ ਕਦੇ ਵੀ ਮੈਨੂੰ ਕਿਸੇ ਤੋਂ ਜੈ ਜੈਲਸੀ ਹੋਈ ਆ, ਵੀ ਕਿਸੇ ਨੂੰ ਮੈਂ ਕਹਿ ਤਾ ਵੀ ਯਾਰ ਨਾ ਯਾਰ ਮੈਂ ਕਿਉਂ ਪਕਾ ਕੇ ਦੇਵਾਂ, ਹੈ ਨਾ, ਮੈਂ ਆਪਦਾ ਹੀ ਖਾ ਲਾਂ ਉਹੀ ਬਹੁਤ ਆ।
ਹਾਂ, ਹਾਂ।
ਪਰ ਨਹੀਂ, ਮੈਂ ਸਾਰਿਆਂ ਦਾ ਬਹੁਤ ਕੀਤਾ, ਜਿੰਨੇ ਵੀ ਸਟੂਡੈਂਟ ਆਏ ਥੀਏਟਰ ਦੇ ਵਿੱਚ, ਮੈਂ ਸਾਰਿਆਂ ਨੂੰ, ਜਿਵੇਂ ਹੁਣ ਮੈਂ ਕਈ ਵਾਰ ਸੀਨੀਅਰ ਵੀ ਹੁੰਦਾ ਸੀ ਕਈਆਂ ਦਾ, ਮੈਂ ਇਹੀ ਗਾਈਡੈਂਸ ਕਰਦਾ ਸੀ ਬਾਈ ਯਾਰ ਜੇ ਤੁਸੀਂ ਸਿੱਖਣਾ ਤਾਂ ਦਿਲੋਂ ਸਿੱਖੋ।
ਹੂੰ।
ਹੁਣ ਜੀ ਜਿਹੜੇ ਆਪਾਂ ਪਾਰਕ 'ਚ ਬੈਠੇ ਹਾਂ ਜੀ, ਇਹ ਵੀ ਅਸੀਂ ਬਣਾਇਆ ਹੋਇਆ ਹੈਗਾ।
ਹੂੰ। ਹੂੰ।
ਅਤੇ ਹਾਂਜੀ, ਅਤੇ ਜਿਹੜੇ ਆਹ ਕੱਪ ਕੁੱਪ ਮਿਲੇ ਨੇ, ਅਸੀਂ ਜਿੱਥੋਂ ਰਸਤੇ ਜਾਂਦੇ ਆਂਗੇ ਜਾਂ ਸਾਡੇ ਆਲੇ ਦੁਆਲੇ ਲੋਕ ਸਾਨੂੰ ਚੜਾਵਾ ਚੜ੍ਹਾ ਜਾਂਦੇ ਨੇ, ਜਿੱਦੇ ਦੀਵਾਲੀ ਹੁੰਦੀ ਜਾਂ ਦੀਵੇ ਰੱਖ ਜਾਂਦੇ ਨੇਗੇ, ਅਸੀਂ ਮੜੀਆਂ 'ਚ ਵੀ ਨਹੀਂ ਘੜੇ ਛੱਡੇ।
ਹੂੰ। ਹੂੰ। ਅੱਛਾ।
ਹਾਂ, ਕਿ ਸਰ ਦੇ ਸਕੂਲ 'ਚ ਗਏ ਇੱਕ ਦਿਨ, ਸਰ ਕਹਿੰਦੇ ਬਈ ਉੱਥੇ ਮੜੀਆਂ 'ਚ ਜਾਓ, ਉੱਥੇ ਘੜੇ ਘੁੜੇ ਮਿਲਣਗੇ। ਅਸੀਂ ਗਏ, ਚਾਰ ਪੰਜ ਥੈਲੇ ਭਰ ਕੇ ਲਿਆਏ, ਨਹੀਂ ਤਾਂ ਮੜੀਆਂ 'ਚ ਕੌਣ ਜਾਂਦਾ, ਕੋਈ ਨਹੀਂ ਜਾਂਦਾ।
ਹਾਂ। ਹਾਂ, ਨਾ, ਨਾ, ਨਾ।
ਪਰ ਅਸੀਂ ਗਏ, ਅਸੀਂ ਚੱਕ ਲਏ ਸਾਰਾ ਕੁਝ ਉੱਥੋਂ। ਫਿਰ ਆ ਕੇ ਆਉਣਾ, ਪੇਂਟ ਕਰਨਾ, ਸਾਰੇ ਡਾਇਰੈਕਸ਼ਨ ਦੇਣੀ ਆ, ਪਰ ਸਾਰਾ ਕੰਮ ਜਿੰਨਾ ਕਰਨਾ ਮੈਂ ਕਰਨਾ।
ਹੂੰ। ਬਿਲਕੁਲ।
ਹਾਂਜੀ।
ਕਹਿੰਦੇ ਵੀ ਕੰਮ ਜਿਹੜਾ ਦਿਲ ਨਾਲ ਕਰਨਾ ਚਾਹੀਦਾ ਹਨਾ, ਸੋ ਤੁਸੀਂ ਆਪਣੇ ਕੰਮ ਨੂੰ ਪੂਰੀ ਮਿਹਨਤ ਦੇ ਨਾਲ, ਪੂਰੀ ਲਗਨ ਦੇ ਨਾਲ ਕੀਤਾ ਤੇ ਅੱਜ ਤੁਸੀਂ ਸਫਲਤਾ ਦੇ ਮੁਕਾਮ ਤੇ ਪਹੁੰਚ ਵੀ ਗਏ ਹੋ।
ਹਾਂ, ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਅਸੀਂ ਦੁਆ ਕਰਦੇ ਹਾਂ, ਰੱਬ ਅੱਗੇ ਹੀ ਅਰਦਾਸ ਕਰਦੇ ਕਿ ਤੁਸੀਂ ਇਸੇ ਤਰ੍ਹਾਂ ਮਿਹਨਤ ਕਰਦੇ ਰਹੋ ਤੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਮੁਕਾਮ ਤੇ ਪਹੁੰਚੋ।
Thank you, thank you, ਬਹੁਤ ਬਹੁਤ ਧੰਨਵਾਦ ਜੀ। ਅਤੇ ਇੱਕ ਗੱਲ ਹੋਰ ਆਈ, ਜਦੋਂ ਆਹ ਮੇਰਾ ਬਚਪਨ ਦਾ ਪਿੰਡ ਬੀਤਿਆ ਜੀ, ਅਤੇ ਜਿਹੜੀ ਜਵਾਨੀ ਆ ਉਹ ਰਾਜ ਧਾਲੀਵਾਲ ਮੈਮ, ਨਿਰਭੈ ਧਾਲੀਵਾਲ ਸਰ ਕੋਲ ਹੀ ਬੀਤੀ ਹੈਗੀ।
ਹੂੰ। ਮਤਲਬ ਕਿ ਮਾਂ-ਬਾਪ ਦੂਜੇ ਉਹੀ ਨੇ।
ਅਤੇ ਬਿਲਕੁਲ ਬਿਲਕੁਲ ਜੀ, ਇਹਨਾਂ ਨੇ ਮੈਨੂੰ ਬੱਚਿਆਂ ਵਾਂਗ ਰੱਖਿਆ ਜੀ।
ਹੂੰ।
ਸਾਰਾ ਕੁਛ ਮੈਮ ਨੇ ਮੈਨੂੰ ਕੁਕਿੰਗ ਕਰਨੀ ਸਿਖਾਈ ਜਦੋਂ ਅਸੀਂ ਮੋਹਾਲੀ ਰਹਿ ਰਹਿੰਦੇ ਸੀਗੇ, ਸਫਾਈ ਰੱਖਣੀ ਫਲੈਟ ਦੀ, ਜਿੱਦਾਂ ਸਾਰਾ ਕੰਮ ਮੈਮ ਨੇ ਸਿਖਾਇਆ, ਸਰ ਨੇ ਸਿਖਾਇਆ, ਤਾਂ ਬਹੁਤ ਚੀਜ਼ਾਂ ਸਿੱਖੀਆਂ ਸਰ ਮੈਮ ਤੋਂ ਮੈਂ।
ਹੂੰ। ਹੂੰ।
ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਮੈਨੂੰ ਇੱਥੋਂ ਤੱਕ ਪਹੁੰਚਾਇਆ।
ਹੂੰ।